ਅਸੀਂ ਤਾਂ ਤੇਰੀ ਮਦਦ ਕਰਨ ਆਏ ਆ ਭਰਾਵਾ।
ਕਿਹੜੀ ਮਦਦ?
ਤੁਹਾਡੇ ਤੇ ਹੱਥ ਵੀ ਚੱਕਦਾ?
ਇੱਕ ਵਾਰੀ।
ਇੰਨੇ ਕਾਹਤੋਂ ਡਰਦੇ ਤੇਥੋਂ ਰਾਹੁਲ? ਇਹ ਸਾਰਾ ਦਿਨ ਟੂਟੀ ਥੱਲੇ ਹੀ ਰਹਿੰਦਾ। ਇਹਦੀ ਮਾਂ ਵੀ ਵਿਚਾਰੀ ਇਹੀ ਰਾਖੀ ਕਰਦੀ ਸੀ ਸਾਰਾ ਦਿਨ ਆਪਦੇ ਪੁੱਤ ਦੀ, ਅੱਗੇ ਪਿੱਛੇ, ਪੁੱਤ ਰੋਟੀ ਖਾ ਲਾ, ਕੱਪੜੇ ਬਦਲ ਲਾ, ਨਹਾ ਲਾ। ਕਾਰੋਬਾਰ ਬਹੁਤ ਵਧੀਆ ਸੀ ਲੋਹੇ ਦਾ ਦੱਸਦੇ ਆ, ਸਾਰਾ ਕਾਰੋਬਾਰ ਵੀ ਖਤਮ ਹੋ ਗਿਆ। ਐ ਹੋਵੇ ਵੀ ਇਹ ਠੀਕ ਹੋ ਜਾਵੇ ਤੇ ਨਾਰਮਲ ਹੋ ਕੇ ਕੰਮ ਕਰਨ ਲੱਗ ਜਾਵੇ। ਤੁਹਾਨੂੰ ਉਮੀਦ ਹੈ?
ਹਾਂਜੀ, ਇਹ ਬਹੁਤ ਜ਼ਿਆਦਾ।
ਤੇ 2009 ਦੇ ਵਿੱਚ ਆ ਕੇ ਤੂੰ ਸਾਰੇ ਕੰਮ ਕਾਰ ਛੱਡ ਕੇ ਅੰਦਰ ਬੈਠ ਗਿਆ। 14 ਸਾਲ ਹੋ ਗਏ ਤੈਨੂੰ ਅੰਦਰ ਬੈਠੇ ਨੂੰ ਯਾਰ। ਜਿੱਥੇ ਵੀਰੇ ਨੇ ਘਰ ਚਲਾਉਣਾ ਸੀਗਾ, ਸਾਰਾ ਕਰਜ਼ਾ ਵੀ ਸਿਰ ਪੈ ਗਿਆ, ਘਰ ਵੀ ਵਿਕ ਗਿਆ, ਕਾਰੋਬਾਰ ਵੀ ਬੰਦ ਹੋ ਗਏ, ਕਿਰਾਏ ਦੇ ਮਕਾਨ 'ਚ ਆ ਗਏ। ਜਦੋਂ ਆਪਣੇ ਹੀ ਭੱਜ ਜਾਣ ਛੱਡ ਕੇ, ਤਾਂ ਫਿਰ ਕੌਣ ਬਚਾਊਗਾ ਭਾਈ? ਵਿਨੋਦ ਕੁਮਾਰ ਜੀ ਦੱਸਦੇ ਨੇ ਵੀ ਮੇਰਾ ਬੇਟਾ ਬਾਕਸਰ ਸੀ, ਬਹੁਤ ਵਧੀਆ, ਸਕੂਲ ਦੇ ਵਿੱਚ ਬਾਕਸਿੰਗ ਕਰਦਾ ਸੀ, ਇੰਗਲੈਂਡ 'ਚ ਜਾ ਕੇ ਵੀ ਬਾਕਸਿੰਗ ਕਰਦਾ ਰਿਹਾ।
ਡੋਰ ਬੰਦ ਹੈ ਨਾ, ਇਹਦੇ ਅੰਦਰ ਹੈਗਾ ਉਹ। ਉਹ ਹਨੇਰੇ 'ਚ ਹੀ ਰਹਿੰਦਾ ਬਿਲਕੁਲ, ਨਾ ਬੱਤੀ ਨਾ ਪੱਖਾ, ਕੁਛ ਨਹੀਂ ਯੂਜ਼ ਕਰਦਾ। ਹਾਂ, ਬਸ ਆ ਇੱਦਾਂ ਕਰਦਾ। ਆਹ ਦੇਖੋ, ਇਹ ਘਰ ਦੀ ਕੰਡੀਸ਼ਨ ਹੈ। ਪਲੀਜ਼ ਸਾਡੀ ਹੈਲਪ ਕਰੋ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਪੈਂਦਾ ਇਲਾਕਾ ਇਹ, ਆਹਲੂਵਾਲੀਆ ਕਲੋਨੀ ਆ, ਨੇੜੇ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਹੈ ਇੱਥੇ। ਤੇ ਇੱਥੇ ਇੱਕ ਪਰਿਵਾਰ ਰਹਿੰਦਾ, ਕਿਰਾਏ ਤੇ ਰਹਿੰਦਾ ਇਹ ਪਰਿਵਾਰ। ਉੱਪਰ ਵੀ ਇੱਕ ਪਰਿਵਾਰ ਰਹਿੰਦਾ ਵਾ, ਇੱਕ ਪਰਿਵਾਰ ਥੱਲੇ ਰਹਿੰਦਾ। ਜਿਹੜੇ ਉੱਪਰ ਪਰਿਵਾਰ ਰਹਿੰਦਾ, ਉਹ ਭੈਣ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਵੀ ਛੋਟੀ ਜਿਹੀ ਬਣਾ ਕੇ ਭੇਜੀ ਵੀ ਸਾਡੇ ਥੱਲੇ ਜਿਹੜੇ ਕਿਰਾਏਦਾਰ ਰਹਿੰਦੇ ਆ, ਪਿਛਲੇ 4 ਸਾਲਾਂ ਤੋਂ ਉਹਨਾਂ ਦਾ ਬੇਟਾ ਅੰਦਰ ਹੀ ਬੰਦ ਆ, ਨਾ ਉਹ ਬਾਹਰ ਨਿਕਲਦਾ, ਨਾ ਉਹ ਚਾਨਣ 'ਚ ਜਾਂਦਾ, ਨਾ ਉਹ ਵਾਲ ਧੋਂਦਾ, ਸਾਫ਼ ਕਰਦਾ, ਨਹਾਉਂਦਾ, ਬਾਹਰ ਨਿਕਲਦਾ ਹੀ ਨਹੀਂ। ਤੇ ਹੁਣ ਵੀ ਇਹਨਾਂ ਨੇ 4-5 ਦਿਨ ਪਹਿਲਾਂ ਬੜੀ ਮੁਸ਼ਕਲ ਦੇ ਨਾਲ ਉਹਦੇ ਵਾਲ ਵਗੈਰਾ ਕਟਾਏ ਆ, ਨਹੀਂ ਤਾਂ ਜਟਾਂ ਬਣੀਆਂ ਪਈਆਂ ਸੀ ਸਿਰ ਦੇ ਵਿੱਚ ਵੀ। ਅੰਦਰ ਵੀ ਸਾਰੇ ਗੰਦਗੀ ਦੇ ਢੇਰ, ਨਾ ਅੰਦਰ ਵੜਨ ਦਿੰਦਾ ਕਿਸੇ ਨੂੰ, ਨਾ ਆਪ ਬਾਹਰ ਆਉਂਦਾ। ਜੇ ਚਾਹ ਰੋਟੀ ਫੜਨੀ ਵੀ ਆ, ਉਹਦੇ ਤਿੰਨ ਭਰਾ ਨੇ ਇਹ, ਉਹਨਾਂ ਦੇ ਫਾਦਰ ਸਾਹਿਬ ਵੀ ਨੇ, ਓਨਾ ਕੁ ਦਰਵਾਜ਼ਾ ਮਾੜਾ ਜਿਹਾ ਖੋਲ੍ਹਦਾ ਤੇ ਉਹਦੇ ਵਿੱਚ ਦੀ ਚੀਜ਼ ਫੜ ਲੈਂਦਾ ਤੇ ਅੰਦਰ ਹੀ ਬੈਠਾ ਰਹਿੰਦਾ। ਤੇ ਆਪਾਂ ਬਾਕੀ ਪਰਿਵਾਰ ਨਾਲ ਵੀ ਕਰਦੇ ਹਾਂ ਗੱਲ। ਵੀਰ ਜੀ, ਤੁਸੀਂ ਬ੍ਰਦਰ ਹੋ? ਵੱਡੇ ਬ੍ਰਦਰ ਹੋ?
ਕਰ ਲੈ ਦਰਸ਼ਨ, ਗੱਲ ਕਰਾਵਾਂ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਫਾਦਰ ਸਾਹਿਬ ਉਹਨਾਂ ਦੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੁਹਾਡੇ ਕਿੰਨੇ ਬੱਚੇ ਨੇ ਜੀ?
ਤਿੰਨ ਨੇ ਜੀ।
ਤਿੰਨ ਬੇਟੇ ਆ। ਤੁਸੀਂ ਕੀ ਕੰਮ ਕਰਦੇ ਹੋ ਜੀ?
ਕੁਛ ਨਹੀਂ ਕਰਦਾ ਜੀ।
ਨਹੀਂ, ਪਹਿਲਾਂ ਕੀ ਕਰਦੇ ਸੀ ਮਤਲਬ?
ਪਹਿਲਾਂ ਵੀ ਕਾਰੋਬਾਰ ਕਰਦੇ ਸੀ, ਪੂਰਾ ਠੀਕ ਸੀ ਕਾਰੋਬਾਰ ਆਪਣਾ ਲੋਹੇ ਦਾ ਕੰਮ ਸੀਗਾ ਜੀ।
ਕਾਹਦਾ ਕੰਮ ਸੀਗਾ ਜੀ? ਵਪਾਰ ਸੀਗਾ ਲੋਹੇ ਦਾ।
ਵਪਾਰ ਸੀ।
ਠੀਕ ਹੈ ਜੀ। ਤੇ ਬੇਟੇ ਕੀ ਕਰਦੇ ਤਿੰਨੋਂ? ਪੜ੍ਹੇ ਲਿਖੇ ਤਿੰਨੋਂ?
ਬੇਟੇ। ਹਾਂਜੀ ਹਾਂਜੀ।
ਦਰਸ਼ਨ ਕਰਾਂਦੀ ਤੇਰੇ, ਗੱਲ ਕਰਾਂਦੀ।
ਹਾਂਜੀ।
ਹਾਂਜੀ, ਤਿੰਨੋਂ ਪੜ੍ਹੇ ਲਿਖੇ।
ਇਹ ਕਿੰਨਾ ਪੜ੍ਹਿਆ ਹੋਇਆ ਮੁੰਡਾ ਜਿਹੜਾ ਅੰਦਰ?
ਇਹ ਮੁੰਡਾ ਜੀ ਇੰਗਲੈਂਡ ਤੋਂ BBA ਕਰਕੇ ਆਇਆ।
ਇਹ ਮੁੰਡਾ ਜਿਹੜਾ ਅੰਦਰ ਆ?
ਹਾਂਜੀ।
ਅੱਛਾ, ਇੰਗਲੈਂਡ ਤੋਂ BBA ਕਰਕੇ ਆਇਆ।
ਹਾਂਜੀ, ਆ ਕੇ ਬਸ 6 ਕੁ ਮਹੀਨੇ ਕੋਈ ਇਹਦਾ ਨਾਮ ਰਾਹੁਲ ਹੈ ਜੀ।
ਕੀ ਨਾਮ ਆ ਜੀ ਇਹਦਾ? ਰਾਹੁਲ, ਪੂਰਾ ਨਾਮ?
ਰਾਹੁਲ ਸ਼ੈਲੀ ਜੀ।
ਰਾਹੁਲ ਸੈਣੀ?
ਸ਼ੈਲੀ।
ਸ਼ੈਲੀ, ਰਾਹੁਲ ਸ਼ੈਲੀ। ਠੀਕ ਹੈ ਜੀ। ਤੇ ਉੱਦਾਂ ਮੰਨ ਲਓ ਤੁਹਾਡਾ ਪਰਿਵਾਰ ਸ਼ਰਮਾ ਜੀ ਪਰਿਵਾਰ ਆ?
ਅਸੀਂ ਪੰਡਤ ਹਾਂ ਜੀ।
ਪੰਡਤ। ਤੁਹਾਡਾ ਨਾਮ ਕੀ ਆ?
ਵਿਨੋਦ ਕੁਮਾਰ ਸ਼ੈਲੀ ਜੀ। ਵਿਨੋਦ ਕੁਮਾਰ।
ਵਿਨੋਦ ਕੁਮਾਰ ਸ਼ੈਲੀ। ਠੀਕ ਹੈ ਜੀ ਵਿਨੋਦ ਕੁਮਾਰ ਜੀ, ਕੋਈ ਗੱਲ ਨਹੀਂ ਜੀ, ਅਸੀਂ ਕੋਸ਼ਿਸ਼ ਕਰਾਂਗੇ ਵੀਰੇ ਨੂੰ ਨਾਲ ਲੈ ਕੇ ਜਾਵਾਂਗੇ।
ਉਹ ਇੱਦਾਂ ਜੀ, ਇੱਦਾਂ ਜੀ, ਹੁਣ ਜੇ ਇਹਨੂੰ ਪਤਾ ਲੱਗ ਗਿਆ, ਇਹਨੇ ਫਿਰ ਦਰਵਾਜ਼ਾ ਬੰਦ ਕਰ ਲੈਣਾ।
ਹੂੰ। ਨਹੀਂ, ਆਪਾਂ ਇੱਕਦਮ ਹੀ ਅੰਦਰ ਚੱਲਦੇ ਹਾਂ, ਆਜੋ।
ਨੰਗਾ ਬੈਠਾ ਜੀ ਆਪਣੇ।
ਵੀਰੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ, ਠੀਕ ਠਾਕ ਹੋ ਵੀਰੇ? ਕੱਪੜੇ ਪਾ ਲਾ ਵੀਰੇ। ਅਸੀਂ ਆਏ ਆ, ਤੈਨੂੰ ਸਰਕਾਰੀ ਜੌਬ ਲੱਗੀ ਹੈ ਤੇਰੀ। ਤੁਸੀਂ ਅਪਲਾਈ ਕੀਤਾ ਸੀ ਸਰਕਾਰੀ ਜੌਬ ਲਈ? ਅਪਲਾਈ ਕੀਤਾ ਤੁਹਾਡੇ ਫਾਦਰ ਸਾਹਿਬ ਨੇ ਤੁਹਾਡੇ ਲਈ ਜੌਬ ਵਾਸਤੇ। ਉਹ ਜੌਬ ਤੁਹਾਡੀ ਨਿਕਲ ਆਈ ਆ ਤੇ ਅਸੀਂ ਤੁਹਾਨੂੰ ਭਰਤੀ ਵਾਸਤੇ ਲੈਣ ਆਏ ਆ। ਤੌਲੀਆ ਰੱਖ ਲਓ ਉੱਪਰ, ਤੌਲੀਆ ਨੇ ਢੱਕ ਲਾ ਮਾੜਾ ਜਿਹਾ, ਉਹ ਉੱਪਰ ਤੌਲੀਆ ਦੇ ਦੇ ਤੂੰ ਸਤਨਾਮ, ਤੌਲੀਆ ਲੈ ਲਾ ਵੀਰੇ ਉੱਤੇ। ਹਾਂ ਕੋਈ ਨਾ ਕੋਈ ਨਾ, ਤੌਲੀਆ ਬੰਨ ਲਾ, ਤੌਲੀਆ ਬੰਨ ਲਾ। ਵੀਰੇ ਕੀ ਨਾਂ ਤੇਰਾ? ਰਾਹੁਲ, ਰਾਹੁਲ ਕੁਮਾਰ ਸ਼ੈਲੀ। ਰਾਹੁਲ ਕਿੱਥੇ ਇੰਗਲੈਂਡ 'ਚ ਪੜ੍ਹ ਕੇ ਆਇਆ ਤੂੰ? BBA England 'ਚ ਕੀਤੀ ਸੀ। ਸਾਨੂੰ ਉੱਥੋਂ ਸਾਰੀ ਜਾਣਕਾਰੀ ਮਿਲੀ ਇੰਗਲੈਂਡ ਤੋਂ। ਉਹ ਕਹਿੰਦੇ ਵੀ ਇਹਨੂੰ ਵੀਰੇ ਨੂੰ ਜੌਬ ਦਿਓ, ਇੰਨੀ ਪੜ੍ਹਾਈ ਕਰਕੇ ਆਇਆ। ਕਿੱਥੋਂ ਪੜ੍ਹ ਕੇ ਆਇਆ ਵੀਰੇ?
ਕੱਪੜੇ ਵਾਲਾ
ਕਿੱਥੋਂ ਪੜ੍ਹ ਕੇ ਆਇਆ ਸੀ ਵੀਰਾ?
ਲੈਟਰਿਨ, ਇਹਨੂੰ ਕੱਪੜੇ ਪਾ ਲੈਂਦਾ।
ਹਾਂ ਕੋਈ ਨਾ, ਕਿੱਥੋਂ ਪੜ੍ਹ ਕੇ ਆਇਆ ਵੀਰਾ? ਹੈਂ, ਇੰਗਲੈਂਡ ਤੋਂ।
ਨਿੱਕਰ ਪਾ ਲੈਂਦਾ।
ਪਾ ਲਾ ਕੱਪੜੇ ਵੀਰੇ, ਤੌਲੀਆ ਬੰਨ ਲਾ। ਕੋਈ ਨਾ ਬੰਨ ਲਾ, ਕੋਈ ਪਾ ਲਾ, ਪਾ ਲਾ ਵੀਰੇ, ਕੋਈ ਨਾ, ਇੱਥੇ ਖੜੇ ਦਰਵਾਜ਼ਾ ਨਹੀਂ ਲਾਉਣਾ। ਪਾ ਲਾ, ਪਾ ਲਾ, ਪਾ ਲਾ, ਪਾ ਲਾ, ਕੋਈ ਨਾ, ਕਰ ਲਾ, ਕਰ ਲਾ ਪੁੱਤ, ਕਰ ਲਾ, ਕਰ ਲਾ, ਕਰ ਲਾ, ਕਰ ਲਾ, ਪਾ ਲਾ, ਦਰਵਾਜ਼ਾ ਲਾ ਲਾ, ਦਰਵਾਜ਼ਾ ਨਹੀਂ ਲਾਉਣਾ।
ਯਾਰ ਤੂੰ ਕੀ ਹੈ?
ਖੋਲ ਕਹੀਂ ਨਾ, ਐਂਡ ਖੋਲ, ਹੱਥ ਲਾ, ਪਾ ਲਾ ਪਜਾਮਾ ਪਾ।
ਉਹ ਟੱਟੀ ਕਰਨੀ ਇੱਕ ਮਿੰਟ।
ਉਹ ਕਰ ਲਾ, ਹਾਂ ਕਰ ਲਾ, ਕੋਈ ਨਾ।
ਬੰਦ ਬੰਦ।
ਆ ਲੈ ਪਜਾਮਾ ਪਾ, ਆ ਲੈ,
ਆ ਪਜਾਮਾ ਪਾ।
ਉਹ ਟੱਟੀ ਕਰਨੀ ਇੱਕ ਮਿੰਟ।
ਆ ਲੈ, ਕੱਛਾ ਪਾ ਪਹਿਲਾਂ, ਕੱਛਾ ਪਾ, ਪਾ ਕੱਛਾ ਪਾ। ਲੈਟ ਲੂਟ ਹੈ ਨਹੀਂ ਇੱਥੇ ਵੀਰੇ? ਬੱਲਬ ਬੁਲਬ ਕੋਈ ਵੀ ਨਹੀਂ ਲਾਇਆ ਹੋਇਆ ਅੰਦਰ?
ਇਹ ਬੱਲਬ ਚੱਲਦਾ, ਨੋ ਲਾਈਟ। ਚੱਲ ਨਹੀਂ ਆ। ਪਾਲਾ ਵੀਰੇ, ਪਾਲਾ।
ਪਾ ਲਾ ਪੁੱਤ, ਕੱਪੜੇ ਪਾ ਲਾ।
ਉਹ ਕੀ ਹੈ?
ਰਾਹੁਲ ਕੱਪੜੇ ਪਾ ਲਾ ਵੀਰੇ, ਪਾ ਲਾ ਕੱਪੜੇ, ਪਾ ਲਾ ਵੀਰੇ।
ਕੀ ਹੈ?
ਉਹ ਦਰਵਾਜ਼ਾ ਲਾਤਾ, ਬਹਿ ਜਾ ਇੱਥੇ।
ਆ ਉਧਰ ਚੱਲ, ਇਹ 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 ਲੱਗਿਆ ਬਾਤ ਕਰਨ।
ਨਹੀਂ ਨਹੀਂ,
ਆ ਵਧੀਆ ਲੱਗਦਾ ਨਹੀਂ ਅੰਦਰ ਲਾ।
ਉਹ ਕੀ ਕਰੀ ਨਾ ਹੈ?
ਕੁਛ ਨਹੀਂ, ਕੁਛ ਨਹੀਂ, ਤੇਰਾ ਚੈੱਕਅਪ ਕਰਨਾ ਇਹਨਾਂ ਨੇ, ਤੈਨੂੰ ਲੈ ਕੇ ਜਾਣਾ, ਜੌਬ ਜੂਬ ਦਾ ਸਿਸਟਮ ਕਰਨਾ ਤੇਰਾ।
ਆ ਕੀ ਆ?
ਆ ਜਾ ਪੁੱਤ ਬਾਹਰ ਆ ਜਾ, ਅਸੀਂ ਪਾ ਦਿੰਦੇ ਕੱਪੜੇ। ਆ ਜਾ, ਪਾ ਪਾ ਦੇ ਕੱਪੜੇ, ਆਪਾਂ ਪਵਾ ਦਿੰਦੇ।
ਉਹ ਜਾ ਉਧਰ ਟੱਟੀ ਕਰਨੀ ਹੈ।
ਆ ਜਾ, ਕਰ ਲੈ ਟੱਟੀ ਫਿਰ, ਬੈਠ, ਲੈਟਰਿਨ ਕਰ ਲਾ।
ਉਹ ਹਟਾ ਵਿੱਚ ਇਹ ਤੋ ਅਸੀਂ ਹੱਥ ਨਹੀਂ ਨਾ।
ਕੀ ਹੋ ਗਿਆ ਵੀਰੇ?
ਆ ਇੱਕ ਮਿੰਟ, ਟੱਟੀ ਕਰਨੀ ਹੈ, ਛੱਡ ਦਿਓ।
ਗੁੱਸਾ ਕਾਹਤੋਂ ਕਰਨਾ ਸਾਡੇ ਨਾਲ? ਅਸੀਂ ਤਾਂ ਤੇਰੀ ਮਦਦ ਕਰਨ ਆਏ ਆ ਭਰਾਵਾ।
ਕਿਹੜੀ ਮਦਦ?
ਭਰਾ ਮਾ ਤੂੰ ਸਾਡਾ, ਤੇਰਾ ਮੈਡੀਕਲ ਚੈੱਕਅਪ ਕਰਾਉਣਾ। ਆ ਜਾ, ਪਾ ਪਜਾਮਾ, ਆ ਕੱਛਾ ਪਾ, ਪਾ ਕੱਛਾ ਫਟਾਫਟ ਪਾ, ਕੱਛਾ ਪਾ ਲਾ ਫਟਾਫਟ।
ਉਹ ਅੰਦਰ ਉਹ ਇੱਕ ਮਿੰਟ ਬਾਥਰੂਮ ਦਾ ਟੱਟੀ ਕਰਨੀ ਹੈ।
ਆ ਕਰ ਲਾ, ਕਰ ਲਾ ਵੀਰੇ, ਸਾਡੇ ਖੜੇ ਤੋਂ ਕਰ ਲਾ, ਅਸੀਂ ਬਾਹਰ ਨੂੰ ਜਾਣਾ।
ਹਾਂ, ਇਹ ਕੀ ਹੁੰਦਾ? ਕੋਈ ਟੱਟੀ ਕਰਨੀ?
ਆ ਜਾ ਤੂੰ, ਆ ਜਾ ਬਾਹਰ ਆ ਜਾ। ਵਿਨੋਦ ਕੁਮਾਰ ਜੀ, ਮਤਲਬ ਕਿਹੜੇ ਸਨ ਬਰਥ, ਕਿਹੜੇ ਸੰਨ ਦਾ ਹੋਇਆ ਇਹ ਕਹਿੰਦਾ
ਇਹ 2 14.25 ਸਾਲ ਹੋ ਗਏ
ਇੱਦਾਂ ਹੋਏ ਨੂੰ?
ਏਦਾਂ ਹੋਏ ਨੂੰ। ਇਹ ਚੁੱਕਾ ਇੰਗਲੈਂਡ ਤੋਂ ਇਹ 1985 ਦਾ ਜੀ ਇਹਦਾ।
ਨਹੀਂ, ਮਤਲਬ ਇਹਦਾ ਬਰਥ ਕਿਹੜੇ ਸੰਨ ਦਾ? 1985 ਦਾ ਬਰਥ ਆ। ਤੇ ਇੱਥੋਂ ਪਲੱਸ 2 ਕਰਕੇ ਚਲੇ ਗਏ ਸੀ ਇੰਗਲੈਂਡ?
ਪਲੱਸ 2 ਤੱਕ।
ਓਕੇ, ਕਿਹੜੇ ਸੰਨ 'ਚ ਗਿਆ ਸੀ ਜੀ ਇੰਗਲੈਂਡ?
ਇਹ 4-4 'ਚ ਚਲਾ ਗਿਆ, 9 'ਚ ਵਾਪਸ ਆ ਗਿਆ।
2004 ਚ। 2009 ਚ ਵਾਪਸ ਆ ਗਿਆ BBA ਕਰਕੇ ਇੰਗਲੈਂਡ ਤੋਂ।
ਬਸ ਬਾਪੇ 5-10 5-4 ਮਹੀਨੇ ਘੁੰਮਿਆ ਫਿਰਿਆ, ਫਿਰ ਇਹ ਕਮਰੇ 'ਚ ਵੜ ਗਿਆ। ਇਹਦੀ ਮਾਂ ਮਰ ਗਈ ਆਪਣੀ
ਅੱਛਾ, ਉਹ ਕਿਹੜੇ ਸਾਲ ਚ ਡੈਥ ਹੋਈ ਮਾਤਾ ਦੀ?
19 ਹੋਈ। ਬਾਹਰ ਬੈਠੇ ਸੀ, ਜਿਸ ਤਰ੍ਹਾਂ ਮੈਂ ਬੈਠਾ ਬਾਹਰ ਕਮਰੇ ਦੇ, ਇੱਦਾਂ ਹੀ ਅਸੀਂ ਬਾਹਰ ਬੈਠੇ ਰਹੇ, ਸੇਵਾ ਕਰਦੇ ਹਾਂ।
19। ਹੂੰ ਹੂੰ
ਕਦੇ ਰੈਸ਼ ਬੋਲ ਲੈਂਦਾ, ਕਦੇ ਚੁੱਪ ਕਰ ਜਾਂਦਾ। 4 ਸਾਲ ਇਹ ਸ਼ਰਾਬ ਪੀਂਦਾ ਰਿਹਾ। ਚਲੋ ਕਿਤੇ ਥੋੜ੍ਹਾ ਇੰਗਲੈਂਡ ਤੋਂ ਆਇਆ, ਚਲੋ ਕੋਈ ਗੱਲ ਆਪਣੀ ਬੰਦ ਕਰ ਦੂੰ।
ਹੂੰ
ਬਸ ਫਿਰ ਜਟਾਂ ਹੋ ਗਈਆਂ। ਕਮਰੇ ਦੇ ਕੁਦਰਤੀ ਜਿੱਥੇ ਵੀ ਅਸੀਂ ਰਹਿੰਦੇ ਸੀਗੇ, ਸਭ ਕੁਝ ਵਿਕ ਗਿਆ। ਕਿਰਾਏ 'ਤੇ ਰਹਿੰਦੇ ਸੀ, ਉਹ ਬਾਥਰੂਮ ਨਾਲ ਹੁੰਦਾ ਸੀ ਪੈਲ ਜਿਵੇਂ ਆਹ ਹੈਗਾ, ਅੰਦਰ ਹੀ ਬਾਥਰੂਮ ਕਰਨਾ, ਪਾਣੀ ਲੈਂਦਾ, ਅੱਜ ਕੱਲ੍ਹ ਗਰਮ ਪਾਣੀ ਲੈਂਦਾ, ਰੋਟੀ ਦੇ ਦਿਓ ਤਾਂ ਲੈ ਲੈਣੀ ਹੈ।
ਹੂੰ ਹੂੰ ਹੂੰ
ਰਾਤ ਨੂੰ 3 ਵਜੇ ਉੱਠਦਾ ਹੈ, ਮੈਂ ਜਾਗਦਾ ਹੁੰਦਾ, ਉੱਠ ਕੇ ਆਪਣੀ ਚਾਹ ਬਣਾਉਂਦਾ ਹੈ ਕੌੜੀ ਜਿਹੀ।
ਹੂੰ।
ਫਿਰ ਲੱਗਿਆ ਰਹਿੰਦਾ ਪਿਆ, ਦੇਖੀ ਜਾਂਦਾ ਕਿ ਮੈਂ ਪਿਆ ਦੇਖੀ ਜਾਂਦਾ ਹੁੰਦਾ ਕੀ ਕਰਦਾ ਹੈ।
ਕੀ ਦੇਖੀ ਜਾਂਦਾ? ਹੂੰ
ਕਦੇ ਨੰਗਾ ਹੀ ਨਿਕਲ ਜਾਂਦਾ, ਕਦੇ ਨਿੱਕਰ ਪਾਇਆ ਹੁੰਦਾ।
ਹੂੰ।
ਅਤੇ ਜਿਹਨੂੰ ਪੁੱਛਦਾ ਕਿ ਨੰਗਾ ਕਿਉਂ ਪਿਆ ਤੂੰ? ਮੈਨੂੰ ਗਰਮੀ ਲੱਗ ਰਹੀ ਹੈ।
ਤੁਹਾਡੇ ਤੇ ਹੱਥ ਵੀ ਚੱਕਦਾ?
ਇੱਕ ਵਾਰੀ ਬਹੁਤ ਦੇਰ ਪਹਿਲਾਂ ਕੁਛ ਵੀ ਨਹੀਂ ਹੋਇਆ, ਬਸ ਲਾਲ ਪੀਲਾ ਜਿਹਾ ਹੋ ਗਿਆ।
ਕੀ ਹੋਇਆ ਸੀ ਉਦੋਂ?
ਸਿਹਤ ਬਹੁਤ ਸੋਹਣੀ ਸੀ ਇਹਦੀ, ਖੇਲਣ ਵੀ ਚੰਗਾ ਸੀਗਾ, ਬਾਕਸਰ ਚੰਗਾ ਤਕੜਾ ਹੈ।
ਅੱਛਾ, ਬਾਕਸਰ ਸੀਗਾ।
ਹਾਂਜੀ, ਖੇਲ ਸਿਹਤ ਬੜੀ ਅੱਛੀ ਸੀ ਇਹਦੀ। ਇਹ ਤਾਂ ਹੁਣ ਸਕੂਲ 'ਚੋਂ ਉੱਥੇ ਇੰਗਲੈਂਡ ਜਾ ਕੇ ਕਰਦਾ ਰਿਹਾ।
ਬਾਕਸਿੰਗ ਸਕੂਲ ਦੇ ਵਿੱਚ ਕਰਦਾ ਸੀ? ਅੱਛਾ, ਇੰਗਲੈਂਡ ਜਾ ਕੇ ਵੀ ਕਰਦਾ ਰਿਹਾ ਬਾਕਸਿੰਗ।
ਹਾਂਜੀ,
ਬਾਕਸਿੰਗ 'ਚ ਕੋਈ ਇਹਨੇ ਜਿੱਤੇ ਹੋਏ ਕੋਈ ਨਾਮ?
ਕੁਛ ਨਹੀਂ ਜਿੱਤਿਆ, ਕੁਛ ਨਹੀਂ ਜਿੱਤਿਆ।
ਤੇ ਜਿਹੜੇ ਬਾਹਰਲੇ ਸਰਟੀਫਿਕੇਟ ਪਏ ਆ ਇਹਦੇ ਇੰਗਲੈਂਡ ਵਾਲੇ, ਇੰਗਲੈਂਡ ਵਾਲੇ ਜਿਹੜੇ BBA ਦੇ,
ਬਾਹਰ ਬੂਰ ਤੇ ਗੰਦ ਕਰਤੇ, ਸਭ ਕੁਛ ਖਤਮ ਕਰਤਾ। ਇਹ ਤਾਂ ਹੁਣ ਕੰਮ ਜਿਹੜੇ ਕੱਪੜੇ ਸੀ, ਜਿਹੜੇ ਕਿਤਾਬਾਂ ਸੀ, ਥੱਲੇ ਪੂੰਝ ਪੂੰਝ ਗੰਦ ਦੇ ਵਿੱਚ ਸਿੱਟੇ, ਚੱਕ ਕੇ ਸਰਟੀਫਿਕੇਟ ਸਿੱਟ ਤੇ।
ਕੀ ਕਰਤਾ ਇਹਨੇ?
ਇਹਦੇ ਕੋਲ ਕੁਛ ਨਹੀਂ, ਨਿੱਕਰ ਤੇ ਇਕੱਲੀ ਬਨੈਣ ਦਿੱਤੀ ਹੋਈ ਹੈ। ਇਹਨੇ ਜਿੱਦਣ ਹਜਾਮਤ ਕਰਾ ਕੇ ਆਉਣਾ, 2-3 ਮਹੀਨੇ ਬਾਅਦ ਹੋ ਜਾਣੀ ਹੈ। ਇਹਨੂੰ ਫਿਰ ਕਹਿਣਾ, ਕਾਕਾ ਤੂੰ ਤੇਰੇ ਫਿਰ ਅਸੀਂ ਜਾਣਾ, ਤੂੰ ਹੁਣ ਸ਼ੇਵ ਕਰ, ਨਾਲੇ ਪਾਲ ਕਰਾ ਲੈ। ਫਿਰ ਉੱਥੇ ਫਿਰ ਗਾਲਾਂ ਕੱਢਣੀਆਂ, ਇਹਨੂੰ ਕਹਿਣਾ ਬਾਹਰ ਰੱਖ ਲੈ, ਬੁਰਾ ਲੱਗਦਾ ਰੋਡਾ। ਇਹਨੇ ਫਿਰ ਕਹਿਣਾ ਜੀ ਮੈਨੂੰ ਉਹ ਗਾਲਾਂ ਕੱਢਣੀਆਂ, ਬੜੋ ਛੇਤੀ।
ਉੱਥੇ ਨਾਈ ਕੋਲੇ ਵੀ ਜਾ ਕੇ ਲੜਦਾ।
ਹਾਂ, ਅਤੇ ਨਹਾਈ ਜਾਣਾ
ਹੂੰ।
ਰਾਤ ਨੂੰ, ਨਹਾਈ ਜਾਣਾ। ਰਾਤ ਲਾਈਟ ਨਹੀਂ ਸੀਗੀ, ਨਹਾਈ ਗਿਆ ਸਾਰੀ ਰਾਤ ਬੈਠਾ। ਮੈਂ ਬੈਠਾ, ਮੈਂ ਚੌਕੀਦਾਰ ਕਰਦਾ ਬੈਠਾ, ਮੈਂ ਸੌਂਦਾ ਨਹੀਂ ਰਾਤ।
ਤੇ ਦੂਜੇ ਬੇਟੇ ਤੁਹਾਡੇ ਕਿੱਥੇ ਰਹਿੰਦੇ?
ਇੱਥੇ ਰਹਿੰਦੇ ਸੀ ਵੀ, ਇੱਥੇ ਰਹਿੰਦੇ।
ਉਹ ਕੀ ਕਰਦੇ ਆ?
ਉਹ ਇੱਕ ਫੌਜੀ 'ਚ ਕੰਮ ਕਰਦਾ, ਇੱਕ ਆਹ ਮਾਰਕੀਟ ਦਾ ਕੰਮ ਕਰਦਾ, ਮਾਰਕੀਟ 'ਚ ਹੌਜ਼ਰੀ ਦਾ।
ਕਾਹਦਾ? ਮਾਰਕੀਟ 'ਚ ਦੋਨੋਂ ਹੀ ਹੌਜ਼ਰੀ ਦਾ ਕੰਮ ਕਰਦੇ ਆ। ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ, ਕਿਰਾਇਆ ਕਰੂਆ?
ਬਸ ਉਹ ਕਿਰਾਇਆ ਉਹ ਦੋਨੇ ਬੱਚੇ ਕਰਦੇ ਰਲ ਕੇ।
ਮੈਰਿਜ ਹੋਈ ਹੈ ਤੁਸੀਂ?
ਅੱਠ ਕਿਸੇ ਦਿਨ ਹੋਈ ਹੋਣੀ ਕਾਹਨੂੰ ਯਾਰ,
ਇਹਦੇ ਕਰਕੇ ਨਹੀਂ।
ਪਹਿਲਾਂ ਘਰ ਸਾਫ਼ ਕਰੀਏ ਤਾਂ ਹੋਵੇ।
ਯਾਨੀ ਕਿ ਤੁਹਾਡਾ ਆਪਣਾ ਕਾਰੋਬਾਰ ਸੀ ਲੋਹੇ ਦਾ, ਸਭ ਕੁਝ ਖਤਮ ਹੋ ਗਿਆ।
ਇਹਨੇ ਸਭ ਕੁਛ ਸਭ ਬਰਬਾਦ ਕਰ ਦਿੱਤਾ। ਕਾਰੋਬਾਰ ਘਰ ਸੀ ਇੱਥੇ ਆਪਣਾ ਸਭ ਕੁਛ ਸੀਗਾ, ਇਹਦੇ ਕਰਕੇ ਖਰਚ ਬੜਾ ਜ਼ਿਆਦਾ ਸੀ।
ਇਹਦੇ ਕਰਕੇ ਹੀ ਹੋ ਗਿਆ ਖਤਮ। ਇਹਨੂੰ ਇੰਗਲੈਂਡ ਭੇਜਿਆ ਹੀ ਪੈਸੇ ਲਾ ਕੇ ਖਰਚ ਕੇ, ਉਹ ਕਰਜ਼ਾ ਲਿਆ ਹੀ ਨਹੀਂ।
ਹਾਂਜੀ ਹਾਂਜੀ, ਬਸ ਉਲਟ ਪੁਲਟ ਇਹਦੀ ਸੇਵਾ ਕਰਦੇ। ਫਿਰ ਇਹਦੀ ਮਾਂ ਵੀ ਇੱਥੇ ਬੈਠੀ ਰਹੀ, ਦਿਨ 'ਚ ਉਹ ਡਿਊਟੀ ਦਿੰਦੀ ਸੀ, ਰਾਤ ਨੂੰ ਮੈਂ ਡਿਊਟੀ ਦਿੰਦਾ ਸੀਗਾ। ਕਿ ਜਵਾਨ ਮੁੰਡਾ, 14.25 ਸਾਲ,
14 ਸਾਲ ਹੋ ਗਏ, 14.25 ਸਾਲ ਬਨਵਾਸ ਕੱਟਦੇ ਆ।
ਕੋਈ ਤਰੀਕਾ ਲੱਗਣ ਨਹੀਂ ਦਿੱਤਾ ਬੰਦੇ ਨੇ। ਹੁਣ ਵੀ ਇਹ
ਤੇ ਜੇ ਹੁਣ ਤੁਹਾਨੂੰ ਐ ਹੋਵੇ ਵੀ ਇਹ ਠੀਕ ਹੋ ਜਾਵੇ ਤੇ ਨਾਰਮਲ ਹੋ ਕੇ ਕੰਮ ਕਰਨ ਲੱਗ ਜਾਵੇ, ਤੁਹਾਨੂੰ ਉਮੀਦ ਹੈ?
ਫਿਰ ਹਾਂਜੀ, ਇਹ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਭਰੋਸਾ।
ਉਮੀਦ ਹੈ? ਕੋਈ ਭਰੋਸਾ ਹੈ ਰੱਬ ਤੇ, ਭਗਵਾਨ ਤੇ, ਸ਼੍ਰੀ ਰਾਮਚੰਦਰ ਜੀ ਤੇ, ਕ੍ਰਿਸ਼ਨ ਮਹਾਰਾਜ ਜੀ ਤੇ ਭਰੋਸਾ ਹੈ? ਜਾਂਦੇ ਹੋ ਮੰਦਰ?
ਹਾਂ, ਮੱਥਾ ਟੇਕਦੇ।
ਤੇ ਉਹਨਾਂ ਨੇ ਸਾਡੀ ਅੱਜ ਡਿਊਟੀ ਲਾਈ ਆ। ਸੁਣ ਲਓ ਗੱਲ ਵਿਨੋਦ ਕੁਮਾਰ ਜੀ, ਅਸੀਂ ਵੀ ਤੁਹਾਡੇ ਪੁੱਤ ਆ, ਠੀਕ ਆ? ਪਹਿਲੀ ਗੱਲ ਤਾਂ ਤੁਸੀਂ ਫਿਕਰ ਨਹੀਂ ਕਰਨਾ ਬਿਲਕੁਲ, ਅਸੀਂ ਤੁਹਾਡੇ ਪੁੱਤ ਆ, ਸਾਡਾ ਇਹ ਭਰਾ ਵਾ, ਆਪਾਂ ਇਹਨੂੰ ਨਾਲ ਲੈ ਕੇ ਚੱਲਾਂਗੇ, ਤੁਸੀਂ ਸਾਡੇ ਨਾਲ ਚੱਲਣਾ, ਸਾਂਭਣਾ ਅਸੀਂ ਆ ਉੱਥੇ, ਦਵਾਈ ਦਾਰੂ ਵੀ ਅਸੀਂ ਦੇਵਾਂਗੇ, ਬਸ ਤੁਸੀਂ ਸਿਰਫ ਨੇੜੇ ਰਹਿਣਾ ਇਹਦੇ, ਕਿਉਂਕਿ ਤੁਸੀਂ ਪਿਓ ਕੋਲੇ ਰਹੂਗਾ, ਘੱਟੋ ਘੱਟ ਉਹਨੂੰ ਭਰੋਸਾ ਰਹੂ ਮੇਰਾ ਆਪਣਾ ਕੋਲੇ ਆ ਕੋਈ।
ਠੀਕ ਹੈ ਜੀ। ਇਹ ਜਿਹੜਾ ਮੁੰਡਾ ਨਾ, ਮੁੰਡਾ ਨਾਲ ਜਾਊਗਾ। ਮੇਰੇ ਤੋਂ ਇਹਨੂੰ ਅਲਰਜੀ ਹੈ, ਕਿਉਂਕਿ ਇਹਨੂੰ ਇਹ ਮੈਨੂੰ ਦੇਖ ਕੇ, ਇਹ ਨਾ ਮੈਨੂੰ ਦੇਖ ਕੇ ਦਰਵਾਜ਼ੇ ਪਿੱਛੇ ਹੋ ਜਾਂਦਾ, ਮੈਨੂੰ ਦੇਖ ਕੇ ਲੁਕ ਜਾਂਦਾ।
ਨਹੀਂ, ਉਹ ਬਿਮਾਰੀ ਆ, ਅਲਰਜੀ ਨਹੀਂ, ਉਹ ਬਿਮਾਰੀ ਆ, ਉਹੀ ਦੂਰ ਕਰਨੀ ਆਪਾਂ। ਇਹੀ ਚੀਜ਼ ਜੇ ਮੰਨ ਲਓ 4 ਮਹੀਨਿਆਂ ਨੂੰ 6 ਨੂੰ ਠੀਕ ਹੋ ਕੇ ਆ ਗਿਆ ਘਰੇ, ਤਾਂ ਤੁਹਾਨੂੰ ਫਿਰ ਮਿਲੂਗਾ ਆ ਕੇ, ਉਹਨੂੰ ਫਿਰ ਅਲਰਜੀ ਹੋਊ, ਫਿਰ ਉਵੇਂ ਹੋ ਜੂ।
ਨਹੀਂ, ਫਿਰ ਮੈਂ, ਅੱਛਾ ਜੀ।
ਤੁਹਾਨੂੰ ਨਾਲ ਰੱਖ ਕੇ ਠੀਕ ਕਰਨਾ ਇਹਨੂੰ ਆਪਾਂ, ਸਮਝ ਗਏ ਮੇਰੀ ਗੱਲ? ਇਹ ਵੀ ਇੱਕ ਥੈਰੇਪੀ ਆ, ਜਿਹੜੀ ਚੀਜ਼ ਤੋਂ ਉਹਨੂੰ ਪ੍ਰੋਬਲਮ ਆ ਨਾ, ਉਹੀ ਚੀਜ਼ ਤਾਂ ਆਪਾਂ ਠੀਕ ਕਰਨੀ ਆ, ਸਮਝ ਗਏ?
ਥੈਰੇਪੀ ਹੈ। ਹੂੰ
ਕੋਈ ਨਾ, ਬਾਕੀ ਆਪਾਂ ਕਰਦੇ ਹਾਂ ਗੱਲ। ਪਾ ਲਿਆ ਕੱਛਾ ਵੀਰੇ? ਠੀਕ ਆ। ਬਾਤ ਐ ਵੀਰੇ, ਤੇਰਾ ਨਾਮ ਵਿਨੋਦ ਕੁਮਾਰ ਤੇਰਾ ਵਾ?
ਮਾਰੇਗਾ ਤਾਂ ਤੁਹਾਨੂੰ
ਹੂੰ
ਹਾਂ,
ਮਾਰੇਗਾ, ਤੁਸੀਂ ਸਾਈਡ ਤੇ ਹੋ।
ਹੂੰ
ਵਿਨੋਦ ਕੁਮਾਰ ਕਿਹਦਾ ਨਾਮ ਆ?
ਇਹਨਾਂ ਨੂੰ ਤਾਂ ਫੜ ਲੈਂਦਾ, ਛੱਡਦਾ ਨਹੀਂ ਫਿਰ।
ਉਹਨਾਂ ਨੇ ਕਿਹਾ ਪਾਪੇ ਨੂੰ ਕਰਨ
ਕਿਹਦਾ ਆ? ਲੈਟਰ
ਇਹ ਕੀ ਹੈ?
ਪਾਪਾ ਪਿੱਛੋਂ ਆ ਜਾਣਗੇ।
ਕੀ ਕਹਿੰਦੇ ਪਏ ਤੁਹਾਨੂੰ?
ਹੈ
ਇਹ ਕਹਿੰਦੇ ਤੁਸੀਂ ਨਾਲ ਚਲੋ
ਕੀ ਹੈ ਕੀ?
ਇਹ?
ਅੰਕਲ ਇੱਕ ਵਾਰੀ ਆ ਜਿਓ, ਇੱਕ ਵਾਰੀ ਚੱਲ ਜਾਓ।
ਵਿਨੋਦ ਕੁਮਾਰ ਕਿਹਦਾ ਨਾਮ ਆ?
ਅਸੀਂ ਦੋਨੇ ਜਣੇ ਚਲੇ ਜਾਂਦੇ।
ਵਿਨੋਦ ਕੁਮਾਰ ਕਿਹਦਾ?
ਹਾਂ, ਇੱਕ ਵਾਰੀ ਚੱਲ ਜਾਓ, ਕੋਈ ਨਾ ਰੋਟੀ ਪਾਣੀ ਮੈਂ ਬਣਾ ਦੂੰਗੀ, ਜੋ ਵੀ
ਉਹ ਕੌਣ ਆ?
ਅੱਛਾ ਜੀ,
ਹੋਏਗਾ ਮੈਂ ਸਾਰਾ ਪਿੱਛੋਂ ਦੇਖ ਲੂੰਗੀ।
ਬੁੜਾ ਯਾਰ, ਤੂੰ ਇੰਗਲੈਂਡ ਪੜ੍ਹ ਕੇ ਆਇਆ, BBA ਕਰਕੇ ਆਇਆ, ਤੂੰ ਪਾਪਾ ਕਹਿ, ਡੈਡ ਕਹਿ,
ਕੋਈ ਨਾ, ਤੁਹਾਡਾ ਘਰ ਮੈਂ ਸਾਂਭ ਲੂੰਗੀ, ਬਸ ਆਪਣੇ ਪੈਸੇ ਲੀੜੇ ਮੋਬਾਈਲ ਆਪਣੇ ਸਾਂਭ ਲੈਣਾ।
ਡੈਡੂ ਕਹਿ, ਤੂੰ ਬਾਹਰੋਂ ਪੜ੍ਹ ਕੇ ਆਇਆ ਯਾਰ, ਤੂੰ ਬੁੜਾ ਕਹੀ ਜਾਂਦਾ ਬਾਪੂ ਨੂੰ ਯਾਰ।
ਸਾਂਭ ਲਾਂਗੀ।
ਕਿੰਨੀ ਉਹਨੇ ਮਿਹਨਤ ਕਰਕੇ ਤੁਹਾਨੂੰ ਪੜ੍ਹਾਇਆ, ਇੰਗਲੈਂਡ
ਕੋਈ ਨਾ, ਇੱਕ ਵਾਰੀ ਚੱਲ ਜਾਓ। ਮੈਂ ਵੀ ਤੁਹਾਡੇ ਪਿੱਛੇ ਧੱਕੇ ਖਾਧੇ, ਮੈਨੂੰ ਕੀ ਲੋੜ
ਕੋਈ ਗੱਲ ਨਹੀਂ,
ਭੇਜਿਆ।
ਪਈ ਸੀ ਇੰਨੀਆਂ
ਕੋਈ ਗੱਲ
ਪੈਸੇ ਨਹੀਂ ਸੀ, ਮੈਂ ਕੰਮ ਕਰਕੇ ਆਇਆ।
ਮਿੰਨਤਾਂ ਤਰਲੇ ਮਾਰਨ ਦੀ।
ਇੰਗਲੈਂਡ 'ਚ ਜਿਹੜਾ BBA ਕੀਤੀ ਹੈ, ਪੜ੍ਹਾਈ ਕੀਤੀ ਹੈ ਤੂੰ,
ਕੋਈ ਪੜ੍ਹਾਈ ਨਹੀਂ ਕੀਤੀ, ਪੈਸੇ ਨਹੀਂ ਸੀ।
ਉੱਥੇ ਇੰਗਲੈਂਡ 'ਚ ਤਾਂ ਲੋਕ ਇੰਨੇ ਪੈਸੇ ਕਮਾਉਂਦੇ ਜਾ ਕੇ।
ਨਹੀਂ, ਜਾਣਾ ਹੀ ਪੈਣਾ।
ਕਿਹੜੀ ਸਿਟੀ 'ਚ ਸੀ ਇੰਗਲੈਂਡ?
ਤਾਂ ਫਿਰ ਚੱਲ ਤੂੰ।
ਕਿੱਥੇ ਸੀ ਤੂੰ ਇੰਗਲੈਂਡ? ਕਿਹੜੀ ਸਿਟੀ 'ਚ ਸੀਗਾ?
London city.
London ਰਿਹਾ ਤੂੰ? ਠੀਕ ਆ।
ਕੰਮ ਕਰਦਾ ਸੀ।
ਲੰਡਨ ਕਿੰਨੇ ਸਾਲ ਰਿਹਾ ਵੀਰੇ?
ਮੈਂ ਕੰਮ ਕਰਦਾ ਸੀ ਉੱਥੇ।
ਆਹੋ, ਕਿੰਨੇ ਸਾਲ?
5 ਸਾਲ।
5 ਸਾਲ ਉੱਥੇ ਰਿਹਾ। ਤੇ ਇਹ ਪਲੱਸ 2 ਦਾ ਪਾਸ ਆਊਟ ਕਿਹੜੇ ਸੰਨ ਦੇ ਆ ਤੁਸੀਂ?
ਹੈ ਵੀਰੇ, ਤੇਰਾ ਨਾਮ ਕੀ ਹੈ ਪੂਰਾ?
ਰਾਹੁਲ ਸ਼ੈਲੀ।
ਰਾਹੁਲ। ਹੋਰ ਰਾਹੁਲ ਵੀਰੇ, ਹੈਲੋ ਤਾਂ ਕਰ ਲਾਂ, ਤੈਨੂੰ ਮਿਲਣ ਆਏ ਯਾਰ ਅਸੀਂ। ਹੋਰ ਰਾਹੁਲ, ਬਰੱਸ਼ ਬਰੁਸ਼ ਨਹੀਂ ਕਰਦਾ? ਦੰਦ ਕਿੱਦੇ ਹੋਏ ਪਏ ਗੰਦੇ ਯਾਰ।
ਚਲ ਠੀਕ ਹੈ, ਨੇਹਾ ਮੈਂ ਕਰਦੀ।
ਹੈਂ?
ਉਹ ਬੀੜੀ ਹੈ, ਬੀੜੀ ਸੀ।
ਕਿਹੜੀ ਕਰ। ਰਾਹੁਲ, ਪਲੱਸ 2 ਕਿਹੜੇ ਸੰਨ ਚ ਕੀਤੀ ਤੂੰ?
2000 ਤੋਂ ਬਾਅਦ।
2000 ਤੋਂ ਬਾਅਦ ਕੀਤੀ ਹੈ?
ਕੋਰਸਪੋਂਡੈਂਸ।
ਕੋਰਸਪੋਂਡਿੰਗ ਕੀਤੀ ਸੀ?
ਕੀਤੀ।
ਠੀਕ ਹੈ। ਤੇ ਬਾਹਰ ਜਾ ਕੇ ਕਿਹੜੀ ਪੜ੍ਹਾਈ ਕੀਤੀ ਸੀ?
ਪੜ੍ਹਾਈ ਲਈ ਗਿਆ ਸੀ, ਪੈਸੇ ਨਹੀਂ ਸੀਗੇ ਤਾਂ ਕੰਮ ਕਰਨਾ ਪਿਆ।
ਓਕੇ, ਕਾਹਦੀ ਪੜ੍ਹਾਈ ਲਈ ਗਏ ਸੀ?
BBA ਦੀ ਪੜ੍ਹਾਈ ਲਈ।
BBA ਦੀ।
ਹਾਂ, ਜਰਮਨ ਤੋਂ ਆਇਆ, ਜਰਮਨ ਸੀ ਨਾ ਰਾਹੁਲ ਤੂੰ?
ਨਹੀਂ ਜੀ।
ਇੰਗਲੈਂਡ ਸੀਗਾ ਨਾ, ਸਾਊਥ ਹਾਲ ਸੀਗਾ, ਲੰਡਨ ਸੀਗਾ ਨਾ, ਜ਼ਿਆਦਾ ਟਾਈਮ ਲੰਡਨ ਰਿਹਾ। ਕਿਹੜਾ ਕਾਲਜ ਸੀ ਉੱਥੇ?
College of Central London.
College of Central London.
Central London.
ਠੀਕ ਹੈ, ਠੀਕ ਹੈ, ਠੀਕ ਹੈ। ਅਸੀਂ ਤੈਨੂੰ ਇਸੇ ਕਰਕੇ ਮਿਲਣ ਆਏ ਹਾਂ। ਦੇਖੋ, ਇੰਗਲੈਂਡ ਤੋਂ ਤੁਸੀਂ ਸੈਂਟਰਲ ਲੰਡਨ ਤੋਂ ਪੜ੍ਹਾਈ ਕਰਕੇ ਆਏ ਹੋ।
ਕਹਿੰਦਾ ਕੋਈ ਪੜ੍ਹਾਈ ਨਹੀਂ ਕੀਤੀ, ਮੈਂ ਕੰਮ ਤੇ ਲੱਗ ਗਿਆ ਸੀ।
ਅੱਛਾ, ਕੰਮ ਤੇ ਲੱਗੇ ਸੀ। ਚਲੋ ਸਟੱਡੀ, ਹਾਂ, ਪੈਸੇ ਹੈ ਨਹੀਂ ਸੀ।
ਕੰਮ ਤੇ ਪੈਸੇ ਨਹੀਂ ਸੀ। ਇੱਥੇ ਦੁਕਾਨ ਤੇ ਕੰਮ ਤੇ ਰੱਖ ਕੇ ਬੈਂਕ ਦਾ ਕ੍ਰੈਡਿਟ ਕਰਾਉਣਾ, ਹੋਰ ਕੁਝ ਨਹੀਂ ਹੈ।
BBA ਕੀਤੀ ਤੁਸੀਂ, ਸਰਟੀਫਿਕੇਟ ਤੁਹਾਡੇ ਕੋਲ ਸਾਰਾ ਕੁਝ ਹੈਗਾ। ਅਸੀਂ ਚਾਹੁੰਦੇ ਤੁਹਾਨੂੰ ਉਸ ਲੈਵਲ ਦੀ ਜੌਬ ਮਿਲੇ।
ਮੈਂ ਉਹ ਪੜ੍ਹਾਈ ਨਹੀਂ ਕੀਤੀ।
ਜਿਹੜੀ ਕੀਤੀ ਉਸ ਲੈਵਲ ਦੀ ਤੁਹਾਨੂੰ ਜੌਬ ਮਿਲੇ।
12ਵੀਂ ਕੀਤੀ ਕੋਰਸ।
ਬਸ ਉਹਦੇ ਹਿਸਾਬ ਨਾਲ ਤੁਹਾਨੂੰ ਜੌਬ ਮਿਲਣੀ ਚਾਹੀਦੀ ਹੈ।
ਕੋਈ ਦੁਕਾਨ ਤੇ ਕੰਮ ਕਰ ਲੈਣਾ ਬਸ।
ਹਾਂ, ਦੁਕਾਨ ਤੇ ਨਹੀਂ ਕੰਮ ਕਰ ਸਕਦੇ ਆਪਾਂ। ਵੱਡੀ ਕੋਈ ਚੰਗੀ ਜੌਬ, ਜਿਹੜੀ ਸਿਟਿੰਗ ਜੌਬ, ਜਿੱਥੇ ਤੁਸੀਂ ਬੈਠ ਕੇ ਸਿਰਫ ਟੇਬਲ ਤੇ ਬੈਠ ਕੇ ਕੰਮ ਕਰਨਾ। ਇੰਨਾ ਮੁੰਡਾ ਇੰਟੈਲੈਕਚੁਅਲ ਪਰਸਨ, ਤੂੰ ਪੜ੍ਹਿਆ ਲਿਖਿਆ ਬੰਦਾ ਯਾਰ, ਐਦਾਂ ਥੋੜ੍ਹੀ ਸਾਡਾ ਭਰਾ ਰਹੂਗਾ ਰਾਹੁਲ।
ਇੱਕ ਰਹਿਣ ਦਿਆ ਕਰਨੀ, ਹੋਰ ਕੁਝ ਨਹੀਂ ਹੈ।
ਰਾਹੁਲ ਕੁਮਾਰ ਸ਼ੈਲੀ, ਆਪਾਂ ਦੁਨੀਆ ਬਦਲਣੀ ਆ। ਤੂੰ ਅੱਜ ਬੱਚੇ ਸਕੂਲ ਜਾਂਦੇ ਆ ਬਾਹਰ ਇੰਗਲੈਂਡ ਪੜ੍ਹਨ, ਕੈਨੇਡਾ, ਆਸਟ੍ਰੇਲੀਆ। ਤੂੰ ਕਦੋਂ ਗਿਆ ਸੀ ਪਤਾ? ਕਿਹੜੇ ਸੰਨ 'ਚ ਗਿਆ ਸੀ, ਚੇਤੇ ਆ?
2000 ਤੋਂ ਬਾਅਦ ਗਿਆ ਸੀ।
2000 ਚ।
2004, 2004।
2004 ਚ ਗਿਆ ਸੀ, ਅੱਜ ਤੋਂ 20 ਸਾਲ ਪਹਿਲਾਂ। ਤੇ ਤੂੰ 2009 ਚ ਵਾਪਸ ਆਇਆ ਉੱਥੋਂ, ਹੈਂ? ਤੇ 2009 ਦੇ ਵਿੱਚ ਆ ਕੇ ਤੂੰ ਸਾਰੇ ਕੰਮ ਕਾਰ ਛੱਡ ਕੇ ਅੰਦਰ ਬੈਠ ਗਿਆ। 14 ਸਾਲ ਹੋ ਗਏ ਤੈਨੂੰ ਅੰਦਰ ਬੈਠੇ ਨੂੰ ਯਾਰ। ਇੰਨਾ ਵੱਡਾ ਬਨਵਾਸ। ਤੇਰਾ ਡੈਡੀ ਦੱਸਦਾ 14.25 ਸਾਲ ਹੋ ਗਏ ਕਹਿੰਦਾ ਮੇਰੇ ਬੇਟੇ ਨੂੰ। ਵਿਨੋਦ ਕੁਮਾਰ ਜੀ ਤਾਂ ਡਰਦੇ ਨੇੜੇ ਨਹੀਂ ਆ ਰਹੇ, ਨਾ ਪਾਪਾ ਆ ਰਿਹਾ ਡਰਦਾ ਤੇਰੇ ਨੇੜੇ, ਨਾ ਭਰਾ ਆ ਰਿਹਾ ਤੇਰਾ ਨੇੜੇ। ਛੋਟਾ ਭਰਾ ਤੇਰਾ ਇੱਧਰ ਨੂੰ ਚਲਿਆ ਗਿਆ ਦੇਖ ਕੇ ਸਾਨੂੰ। ਇੰਨੇ ਕਾਹਤੋਂ ਡਰਦੇ ਤੇਤੋਂ ਰਾਹੁਲ ਇਹ?
ਡਰਨਾ ਕੀ ਹੈ?
ਪਤਾ ਨਹੀਂ ਕਿਉਂ ਆ ਰਹੇ ਪਾਪਾ ਤੇਰੇ। ਪਾਪਾ ਜੀ ਆਓ, ਇੱਥੇ ਕੋਲੇ ਖੜੋ ਤੁਸੀਂ।
ਕਹਿੰਦਾ ਸਾਹਮਣੇ ਦੁਕਾਨ ਤੇ ਕੰਮ ਤੇ ਲੱਗ ਕੇ ਬੈਂਕ ਲੈ ਕੇ ਇੱਕ ਜਗ੍ਹਾ ਤੇ ਰਹਿਣਾ, ਹੋਰ ਕੀ ਚਾਹੀਦਾ?
ਠੀਕ ਆ।
ਚਾਰ ਚੀਜ਼ਾਂ ਰਹਿੰਦੀਆਂ।
ਠੀਕ ਆ।
ਚਲੋ।
ਇਹ ਕੌਣ ਆ? ਖੜੋ ਕੋਲੇ। ਇਹ ਕੌਣ ਨੇ? ਇਹ ਕੌਣ ਨੇ?
ਇਹ ਪਿਓ ਆ।
ਫਾਦਰ ਸਾਹਿਬ ਨੇ। ਕੀ ਪਾਪਾ ਕਹਿਣਾ, ਡੈਡ ਕਹਿਣਾ, ਕੀ ਕਹਿਣਾ?
ਪੰਜਾਬੀ 'ਚ ਤਾਂ ਪਿਓ ਹੀ ਕਹਿੰਦੇ ਆ।
ਪਾਪਾ ਦੇ ਪੈਰੀਂ ਹੱਥ ਲਾਇਆ ਕਦੇ?
ਹਾਂ, ਤੂੰ
ਲਾ ਦੇ ਪੈਰ, ਪੈਰ ਛੂ ਪਾਪਾ ਦੇ। ਪੈਰ ਕਿੱਥੇ? ਪੈਰ, ਪੈਰ ਥੱਲੇ ਆ ਦੋਨੇ। ਹਾਂ, ਤੁਸੀਂ ਵੀ ਆਸ਼ੀਰਵਾਦ ਦਿਓ ਜੀ।
ਖੁਸ਼ ਰਹੋ, ਖੁਸ਼ ਰਹੋ।
ਤੇ ਪਾਪਾ ਤੇਰੇ ਕਿੰਨਾ ਪਿਆਰ ਕਰਦੇ ਤੈਨੂੰ।
ਹੈਨਾ? ਤੇਰਾ ਰੂਮ ਵੀ ਸਾਫ਼ ਕਰਦੇ ਆ, ਤੈਨੂੰ ਰੋਟੀ ਵੀ ਖਾਣ ਨੂੰ ਇੰਤਜ਼ਾਮ ਕਰਕੇ ਦਿੰਦੇ ਆ, ਤੈਨੂੰ ਵਾਲ ਕਟਾਉਣ ਲਈ ਕਿੰਨੀਆਂ ਮਿੰਨਤਾਂ ਕਰਦੇ,
ਉਹ ਕਿਹੜਾ
ਸਾਰਾ ਦਿਨ ਵਿਚਾਰੇ ਕੰਮ ਕਰਦੇ ਰਾਹੁਲ।
ਵਾਸ਼ਰੂਮ ਸਾਫ਼ ਕਰਦੇ ਆ।
ਮੈਂ ਦੇਖ
ਉਹ ਕਿਹੜਾ ਕੰਮ? ਜਾ ਕੇ ਦੁਕਾਨ ਤੇ ਕੰਮ ਤੇ ਲੱਗੇ, ਹੋਰ ਕੁਛ ਨਹੀਂ।
ਨਹੀਂ, ਮੈਂ ਪਾਪਾ ਦੀ ਗੱਲ ਕਰਦੀ। ਰਾਤੀ ਮੈਂ 9 ਵਜੇ ਮੋਟਰ ਬੰਦ ਕੀਤੀ ਨਾ, ਸਵੇਰੇ ਫੇਰ ਪਾਣੀ ਹੈ ਨਹੀਂ। ਤੂੰ ਸਾਰਾ ਦਿਨ ਤੇ ਨਾਈ ਜਾਂਦਾ ਪਿਆ, ਮੈਨੂੰ ਤੇ ਇੱਕ ਬੂੰਦ ਪਾਣੀ ਨਹੀਂ ਮਿਲਦਾ।
ਉਹ ਕਿਹੜਾ ਕਿਹੜਾ ਕੋਈ ਲਾਈਨ ਨਹੀਂ ਸੀ ਕਿ ਕਿਹੜਾ ਪਾਣੀ?
ਸਾਰਾ ਤੂੰ ਟੈਂਕੀ ਖਾਲੀ ਕਰ।
ਭੈਣ ਸਾਡੀ ਹੈਗੀ ਆ ਨਿਸ਼ਾ ਭੈਣ। ਦੇਖੋ, ਆਪਣੇ ਗਲੀ ਮਹੱਲੇ 'ਚ, ਆਂਢ ਗੁਆਂਢ, ਰਿਸ਼ਤੇਦਾਰੀ 'ਚ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਮੈਂਬਰ ਹੈ ਜਿਹੜਾ ਡਿਪਰੈਸ਼ਨ 'ਚ ਆ, ਡਿਪਰੈਸ਼ਨ ਦੇ ਕਾਰਨ ਕਿਸੇ ਸਮੱਸਿਆ 'ਚ ਆ, ਪਰਿਵਾਰ ਮੰਨ ਲਓ ਕੁਝ ਕਰ ਨਹੀਂ ਪਾ ਰਿਹਾ, ਤਾਂ ਉੱਥੇ ਆਪਣਾ ਫਰਜ਼ ਬਣਦਾ ਇਨਸਾਨ ਹੋਣ ਦੇ ਨਾਤੇ ਵੀ ਆਪਾਂ ਅੱਗੇ ਹੋ ਕੇ ਉਹਦੀ ਮਦਦ ਕਰੀਏ, ਉਸ ਪਰਿਵਾਰ ਦੀ ਬਾਂਹ ਫੜੀਏ।
ਧਿਆਨ
ਅੱਜ ਵਿਨੋਦ ਕੁਮਾਰ ਜੀ, ਸ਼ੈਲੀ ਜੀ ਆਪਣੇ ਬੇਟੇ ਲਈ ਪਿਛਲੇ 14 ਸਾਲ, ਸਵਾ 14 ਸਾਲ ਦੱਸਦੇ ਆ, ਕਹਿੰਦੇ ਮੈਂ ਰਾਖੀ ਕਰਦਾ, ਚੌਕੀਦਾਰਾ ਕਰਦਾ, ਸਾਰਾ ਦਿਨ ਉਹਦੇ ਕਮਰੇ ਦੇ ਬਾਹਰ ਬੈਠੇ ਰਹਿੰਦੇ ਆ। ਰਾਤ ਨੂੰ ਵੀ ਸਾਰੀ ਰਾਤ ਲਗਭਗ ਕਹਿੰਦਾ ਮੈਂ ਜਾਗਦਾ ਹੀ ਹੁੰਦਾ। ਤੜਕੋਂ 3 ਵਜੇ ਬਾਹਰ ਨਿਕਲਦਾ, ਨਿਕਲ ਕੇ ਕਿਚਨ 'ਚ ਜਾਂਦਾ, ਚਾਹ ਬਣਾਉਂਦਾ ਕੌੜੀ ਜੀ ਤੇ ਪੀ ਲੈਂਦਾ, ਨੰਗਾ ਹੀ ਸਾਰਾ ਦਿਨ ਘੁੰਮੀ ਜਾਂਦਾ ਜਾਂ ਨਹਾਈ ਹੋਈ ਜਾਂਦਾ, ਪਾਣੀ ਹੀ ਪਾਣੀ, ਉੱਪਰਲੇ ਘਰ 'ਚ ਵੀ ਪਾਣੀ ਮੁੱਕ ਜਾਂਦਾ, ਸਾਰਾ ਦਿਨ ਟੂਟੀ
ਕਿਹੜਾ ਥੱਲੇ ਗਰਮੀ ਬਹੁਤ ਆ, ਗਰਮੀ ਬਹੁਤ, ਪੱਖੇ ਹਵਾ ਨਹੀਂ।
ਤਾਂ ਫਿਰ ਕੱਪੜੇ ਲਾ ਕੇ ਸੌਂਦੇ।
ਥੱਲੇ ਹੀ ਰਹਿੰਦਾ। ਫਿਰ ਹੱਥ ਪੈਰ ਇਹਦੇ ਇਦਾਂ ਪਿੱਲੇ ਹੋਏ ਪਏ ਆ, ਗਿੱਲੇ ਰਹਿਣ ਦੇ ਨਾਲ ਸਾਰਾ ਮਤਲਬ ਐਡੇ ਐਡੇ ਲੰਬੇ ਵਾਲ ਹੋ ਗਏ, ਦਾੜੇ ਦੇ ਵਿੱਚ ਐਡੇ ਐਡੇ ਜਟਾਵਾਂ ਬਣ ਜਾਂਦੀਆਂ।
ਕਿਹੜਾ ਗਰਮੀ ਬਹੁਤ ਆ।
ਫਿਰ ਮਾਂ, ਸੌਰੀ, ਫਾਦਰ ਸਾਹਿਬ ਮਿੰਨਤ ਮੁੰਨਤ ਕਰਕੇ ਕਿਸੇ ਤਰੀਕੇ ਨੂੰ ਬਾਹਰ ਭੇਜਦੇ ਆ ਵੀ ਨਾਈ ਦੇ ਵਾਲ ਕਟਾਇਆ ਜਾ ਕੇ। ਉੱਥੇ ਵੀ ਜਾ ਕੇ ਉਹਨਾਂ ਨਾਲ ਗਾਲੀ ਗਲੋਚ ਕਰਨਾ, ਲੜਨਾ, ਤੇ ਪਿੱਛੋਂ ਫਾਦਰ ਸਾਹਿਬ ਫਿਰ ਕਮਰਾ ਸਾਫ਼ ਕਰਦੇ ਨੇ। ਆ ਕੁਝ ਦਿਨ ਪਹਿਲਾਂ ਜੇ ਕਮਰੇ 'ਚ ਜਾਂਦੇ ਆਪਾਂ ਤਾਂ ਹਾਲਾਤ ਬਹੁਤ ਬਦਤਰ ਸੀਗੇ ਤੇ ਵੀਰ ਦੇ ਵੀ ਹਾਲਾਤ ਬਹੁਤ ਮਾੜੇ ਸੀਗੇ। ਤੇ ਇਹ ਭੈਣ ਨੇ ਸਾਡੀ ਨੇ ਇੱਕ ਆਪਣਾ ਫਰਜ਼ ਨਿਭਾਇਆ, ਇਹ ਭੈਣ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਕਿਉਂਕਿ ਇਹ ਮੁਹੱਲੇ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਆ ਉਹ ਸਾਰਿਆਂ ਨੂੰ ਸਮੱਸਿਆ ਆ ਸਕਦੀ ਸੀ ਕਿਸੇ ਟਾਈਮ, ਕਿਉਂਕਿ ਵੀਰੇ ਦੇ ਦਿਮਾਗ ਦਾ ਨਹੀਂ ਪਤਾ ਕਿੱਧਰ ਨੂੰ ਕਿਵੇਂ ਹੋ ਜਾਣਾ। ਫਾਦਰ ਸਾਹਿਬ ਤੇ ਵੀ ਇੱਕ ਵਾਰ ਉਹਨੇ ਮੰਨ ਲਓ ਹੱਥ ਚੱਕਿਆ ਹਨਾ। ਤੇ ਸਾਡਾ ਉਹ ਦਿਨ ਇੰਤਜ਼ਾਰ ਕਰਨਾ ਫਰਜ਼ ਨਹੀਂ ਬਣਦਾ, ਸਾਡਾ ਫਰਜ਼ ਬਣਦਾ ਵੀ ਅਸੀਂ ਪਹਿਲ ਦੀ ਆਧਾਰ ਤੇ ਇੱਕ ਦੂਸਰੇ ਦੇ ਨਾਲ ਖੜੀਏ, ਸਾਥ ਦੇਈਏ। ਪਰਿਵਾਰ ਵੀ ਇਦਾਂ ਦੀ ਹਾਲਤ ਦੇ ਵਿੱਚ ਸਮਝ ਨਹੀਂ ਪਾਉਂਦਾ। ਬਾਪੂ ਵਿਨੋਦ ਕੁਮਾਰ ਜੀ ਬਥੇਰੇ ਨੇ ਮੱਥੇ ਟੇਕੇ, ਬਾਪੂ ਨੇ ਬਹੁਤ ਥਾਵਾਂ ਤੇ ਜਗ੍ਹਾ ਤੇ ਜਾ ਕੇ ਢਾਲੇ ਕਰਾ ਲਏ, ਸਾਰੇ ਪਾਸੇ ਇਹਨੇ ਹਵਨ ਕਰਾ ਕੇ ਸਭ ਕੁਝ ਕਰਾ ਕੇ ਦੇਖ ਲਿਆ ਬਾਪੂ ਜੀ ਨੇ। ਬਾਬਿਆਂ ਦੇ ਵੀ ਜਾ ਆਏ, ਚੌਂਕੀਆਂ ਵੀ ਭਰ ਲਈਆਂ, ਪਰ ਜੇ ਜ਼ਰੂਰਤ ਸੀ ਕਿਸੇ ਚੀਜ਼ ਦੀ, ਉਹ ਸੀਗੀ ਇੱਕ ਸਪੋਰਟ ਦੀ, ਇੱਕ ਸਾਥ ਦੀ, ਜਿਹੜਾ ਵੀਰੇ ਨੂੰ ਹੱਥ ਫੜ ਕੇ ਕਹਿੰਦਾ ਵੀ ਵੀਰੇ ਅਸੀਂ ਤੇਰੇ ਨਾਲ ਆ, ਬਾਪੂ ਅਸੀਂ ਤੇਰੇ ਨਾਲ ਆ, ਚੱਲ ਚੱਲੀਏ ਆਪਾਂ ਹਸਪਤਾਲ ਚੱਲਦੇ ਆ, ਇਹਨੂੰ ਦਾਖਲ ਕਰਾਉਂਦੇ ਆ, ਇਹਨੂੰ ਥੋੜ੍ਹੇ ਦਿਨ ਐਡਮਿਟ ਕਰਾਉਂਦੇ ਆ, ਠੀਕ ਹੋ ਜਾਊਗਾ।
ਤੇ ਅੱਜ ਉਸੇ ਤਹਿਤ ਅਸੀਂ ਪਹੁੰਚੇ ਹਾਂ। ਉਹ ਅਕਾਲ ਪੁਰਖ waheguru ਨੇ ਡਿਊਟੀ ਲਾਈ ਸਾਡੀ। ਬਾਪੂ ਨੇ ਜਿਹੜੇ ਪਿਛਲੇ 13-14 ਸਾਲਾਂ 'ਚ ਮੱਥੇ ਰਗੜੇ ਆ, ਉਹਦਾ ਅੱਜ ਫਲਸਰੂਪ ਸਾਨੂੰ ਅਕਾਲ ਪੁਰਖ waheguru ਨੇ ਡਿਊਟੀ ਲਾ ਕੇ ਭੇਜਿਆ ਵਾ ਵੀ ਜਾ ਕੇ ਇਸ ਵੀਰ ਨੂੰ ਤੇ ਨਾਲ ਬਾਪੂ ਵਿਨੋਦ ਕੁਮਾਰ ਨੂੰ ਲੈ ਕੇ ਹਸਪੀਟਲ ਦਾਖਲ ਕਰਾਈਏ, ਇਹਨਾਂ ਦਾ ਇਲਾਜ ਹੋਵੇ, ਇਹ ਠੀਕ ਹੋਣ, ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਦੇਖੋ, 2004 ਦਾ ਪਲੱਸ 2 ਪਾਸ ਆਊਟ ਬੱਚਾ 2004 ਦੇ ਵਿੱਚ ਇੰਗਲੈਂਡ ਜਾਂਦਾ ਪੜ੍ਹਨ, 2009 ਚੋਂ BBA ਕਰਕੇ ਆਉਂਦਾ, ਆ ਕੇ ਕਮਰੇ 'ਚ ਵੜ ਜਾਂਦਾ ਬਸ। ਹੌਲੀ ਹੌਲੀ ਨਹਾਉਣਾ ਧੋਣਾ, ਵਾਲ ਕੱਟਣੇ, ਸਾਫ਼ ਸਫਾਈ ਕਰਨੀ ਬੰਦ ਕਰ ਦਿੰਦਾ, ਜਟਾਂ ਬਣ ਜਾਂਦੀਆਂ। ਮਾਂ ਬਾਪ ਸਮਝ ਹੀ ਨਹੀਂ ਪਾਉਂਦੇ, ਉਹਨਾਂ ਨੂੰ ਐਂ ਲੱਗਦਾ ਵੀ ਇੰਗਲੈਂਡ ਤੋਂ ਆਇਆ, ਸ਼ਾਇਦ ਉੱਧਰਲੀ ਕੋਈ ਇਹ ਸਿੱਖ ਕੇ ਆਇਆ ਕੋਈ ਚੀਜ਼, ਸ਼ਾਇਦ ਇਹ ਹੌਲੀ ਹੌਲੀ ਠੀਕ ਹੋ ਜੂ। ਸ਼ਰਾਬ ਪੀਣ ਲੱਗ ਜਾਂਦਾ ਆ ਕੇ, ਬਾਪ ਫੇਰ ਪੁੱਛਦਾ, ਸੋਚਦਾ ਵੀ ਚੱਲ ਕੋਈ ਨਾ, ਸ਼ਾਇਦ ਉੱਥੋਂ ਲਤ ਲੱਗ ਗਈ, ਉਹ ਹੋ ਜਾਊਗਾ ਠੀਕ। ਇੱਦਾਂ ਹੀ ਸੋਚਦੇ ਸੋਚਦੇ ਮਾਂ ਦੁੱਖਾਂ 'ਚ ਫਿਕਰਾਂ 'ਚ ਬਿਮਾਰ ਰਹਿਣ ਲੱਗ ਜਾਂਦੀ ਹੈ। ਤਿੰਨ ਪੁੱਤ ਵਿਨੋਦ ਕੁਮਾਰ ਜੀ ਦੇ, ਇਹ ਵਿਚਾਲੜਾ, ਇਹ ਤੋਂ ਇੱਕ ਵੱਡਾ, ਇੱਕ ਇਹ ਤੋਂ ਛੋਟਾ। ਤਿੰਨੋਂ ਹੀ ਵਿਆਹੇ ਵੀ ਨਹੀਂ ਗਏ, 40 40 42 42 ਸਾਲ ਦੀਆਂ ਉਮਰਾਂ ਹੋ ਗਈਆਂ। ਤੇ ਫਿਰ ਵਿਨੋਦ ਕੁਮਾਰ ਜੀ ਸਾਰਾ ਦਿਨ ਕੰਮ ਕਾਰ ਛੱਡ ਕੇ ਆਪਣੇ ਪੁੱਤ ਦੇ ਸਿਰਹਾਣੇ ਬੈਠੇ। ਪਹਿਲਾਂ ਰਾਹੁਲ ਦੀ ਮਾਂ ਵੀ ਵਿਚਾਰੀ ਇਹੀ ਰਾਖੀ ਕਰਦੀ ਸੀ ਸਾਰਾ ਦਿਨ ਆਪਦੇ ਪੁੱਤ ਦੀ, ਅੱਗੇ ਪਿੱਛੇ, ਪੁੱਤ ਰੋਟੀ ਖਾ ਲਾ, ਕੱਪੜੇ ਬਦਲ ਲਾ, ਨਹਾ ਲਾ, ਖਿਜਣਾ ਮਾਰਨ ਪੈਣਾ, ਡਰਦਿਆਂ ਨੇ ਚੁੱਪ ਕਰਕੇ ਬੈਠੇ ਰਹਿਣਾ। ਤਾਂ 2019 ਦੇ ਵਿੱਚ ਮਾਂ ਵੀ ਇਸ ਦੁਨੀਆ ਤੋਂ ਤੁਰ ਗਈ ਇਸੇ ਵਿਯੋਗ ਦੇ ਵਿੱਚ ਵੀ ਮੇਰਾ ਪੁੱਤ ਕਿਹੜੇ ਹਾਲਾਤਾਂ 'ਚ ਚਲਾ ਗਿਆ। ਇਹਦੇ ਕਰਕੇ ਦੂਸਰੇ ਦੋਨੋਂ, ਉਹਨਾਂ ਦੇ ਵੀ ਵਿਆਹ ਨਹੀਂ ਹੋਏ, ਕਿਉਂਕਿ ਜਿਹਦੇ ਘਰ 'ਚ ਕੋਈ ਇਦਾਂ ਦਾ ਮੈਂਬਰ ਹੋਵੇ, ਕੁੜੀ ਕੌਣ ਦਿੰਦਾ। ਫਿਰ ਕਾਰੋਬਾਰ ਬਹੁਤ ਵਧੀਆ ਸੀ ਲੋਹੇ ਦਾ ਦੱਸਦੇ ਆ, ਸਾਰਾ ਕਾਰੋਬਾਰ ਵੀ ਖਤਮ ਹੋ ਗਿਆ, ਕਿਉਂਕਿ ਸਾਰਾ ਪੈਸਾ ਤਾਂ ਰਾਹੁਲ ਤੇ ਲਾਤਾ ਸੀ ਬਾਹਰ ਭੇਜਣ ਲਈ। ਸਾਰੀਆਂ ਉਮੀਦਾਂ ਤਾਂ ਰਾਹੁਲ ਤੇ ਸੀ ਬਾਹਰੋਂ ਆਉਣ ਤੋਂ ਬਾਅਦ ਵੀ ਇਹ ਪੜ੍ਹ ਲਿਖ ਕੇ ਆਇਆ, ਬਾਹਰੋਂ BBA ਕਰਕੇ ਆਇਆ, ਕਿਸੇ ਚੰਗੀ ਕੰਪਨੀ 'ਚ ਜੌਬ ਕਰੂਗਾ, ਕੋਈ ਚੰਗਾ ਕਰੂਗਾ। ਤਾਂ ਫਿਰ ਬਾਹਰੋਂ ਆ ਕੇ ਇਹਨੇ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਦੇ ਹਾਲਾਤਾਂ 'ਚ ਪਾ ਲਿਆ ਵੀ ਇਹ ਵੀਰਾ ਜਿੱਥੇ ਕਮਾਈ ਕਰਨੀ ਸੀ, ਜਿੱਥੇ ਵੀਰੇ ਨੇ ਘਰ ਚਲਾਉਣਾ ਸੀਗਾ, ਸਾਰਾ ਕਰਜ਼ਾ ਵੀ ਸਿਰ ਪੈ ਗਿਆ, ਘਰ ਵੀ ਵਿਕ ਗਿਆ, ਕਾਰੋਬਾਰ ਵੀ ਬੰਦ ਹੋ ਗਏ, ਕਿਰਾਏ ਦੇ ਮਕਾਨ 'ਚ ਆ ਗਏ।
ਇੱਧਰ ਲਿਆ।
ਆ ਮਕਾਨ ਆ ਜਿਹੜਾ ਇਹਨਾਂ ਦਾ ਕਿਰਾਏ ਦਾ ਮਕਾਨ ਆ। ਕਿੰਨਾ ਕਿਰਾਇਆ ਦਿੰਦੇ ਹੋ ਜੀ?
8,500।
8,500 ਰੁਪਇਆ ਮਹੀਨੇ ਦਾ ਕਿਰਾਇਆ ਦਿੰਦੇ ਨੇ। ਦੋ ਪੁੱਤ ਜਿਹੜੇ ਬਾਪੂ ਦਾ, ਇੱਕ ਵੱਡਾ ਪੁੱਤ ਆ, ਇੱਕ ਛੋਟਾ ਪੁੱਤ ਆ, ਉਹ ਦੋਨੋਂ ਕਮਾਉਂਦੇ ਨੇ। ਇੱਕ ਦੀ ਤਨਖਾਹ ਤਾਂ ਕਿਰਾਏ 'ਚ ਚਲੇ ਜਾਂਦੀ ਆ ਤੇ ਇੱਕ ਦੀ ਤਨਖਾਹ ਨਾਲ ਰੋਟੀ ਖਾਈ ਜਾਂਦੇ ਆ। ਤੇ ਬੰਦਾ ਜਾਵੇ ਤੇ ਜਾਵੇ ਕਿੱਧਰ ਨੂੰ, ਕਰੇ ਤੇ ਕਰੇ ਕੀ, ਕਵੇ ਤੇ ਕਵੇ ਕਿਹਨੂੰ?
ਨਾ ਤਾਂ ਸਿਸਟਮ ਕੰਮ ਕਰ ਰਿਹਾ, ਨਾ ਸਰਕਾਰੀ ਤੰਤਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਾਡੀ ਕੋਈ ਸ਼ਾਖਾ ਬਣੀ ਹੈ ਵੀ ਜਿੱਥੇ ਇਦਾਂ ਦੇ ਬੰਦੇ ਨੂੰ ਰੱਖਿਆ ਜਾ ਸਕੇ, ਛੱਡਿਆ ਜਾ ਸਕੇ, ਤੇ ਨਾ ਸਮਾਜਿਕ ਪੱਧਰ ਤੇ ਕੋਈ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਚੱਕਣ ਲਈ ਕੋਈ ਇੰਸਟੀਚਿਊਟ, ਕੋਈ ਇਸ ਤਰ੍ਹਾਂ ਦੀਆਂ ਸੰਸਥਾਵਾਂ ਬਣੀਆਂ ਹੋਣ ਜਿੱਥੇ ਘੱਟੋ ਘੱਟ 14 ਸਾਲਾਂ ਤੋਂ ਵਿਨੋਦ ਕੁਮਾਰ ਬਨਵਾਸ ਕੱਟ ਰਿਹਾ, ਸਵਾ 14 ਸਾਲਾਂ ਤੋਂ, ਉਹਦਾ ਕੋਈ ਹੱਲ ਹੁੰਦਾ। ਤੇ ਅੱਜ ਕੱਲ੍ਹ ਹਰ ਇੱਕ ਬੰਦਾ ਆਪਣੇ ਆਪ ਦੇ ਜੋਗਾ ਹੀ ਆ, ਘਰ ਚਲਾਉਣ ਜੋਗਾ ਹੀ ਆ। ਅੱਗੇ ਕੀ ਹੁੰਦਾ ਸੀ, ਬੰਦਾ ਨਾਨਕੀ ਚਲਾ ਗਿਆ, 2-4 ਮਹੀਨੇ 6 ਮਹੀਨੇ ਨਾਨਕੀ ਲਾਇਆ ਮਾਮਿਆਂ ਦੇ ਕੋਲੇ, ਅੱਧਾ ਠੀਕ ਹੋ ਜਾਂਦਾ, ਮਾਹੌਲ ਬਦਲ ਜਾਂਦਾ ਸੀ। ਭੂਆ ਕੋਲੇ ਚਲੇ ਜਾਂਦਾ ਸੀ, ਮਾਸੀ ਕੋਲੇ ਚਲੇ ਜਾਂਦਾ ਸੀ। ਨਾ ਅੱਜ ਭੂਆ, ਨਾ ਮਾਮੇ, ਨਾ ਮਾਸੀਆਂ, ਕਿਸੇ ਕੋਲੇ ਸਮਾਂ ਹੀ ਨਹੀਂ ਤੇ ਕਿਸੇ ਕੋਲੇ ਜਗ੍ਹਾ ਹੀ ਨਹੀਂ ਵੀ ਕਿਸੇ ਨੂੰ ਕਿਸੇ ਦੀ ਘਰ ਦੀ ਟੈਨਸ਼ਨ ਆਪਦੇ ਘਰੇ ਲੈ ਕੇ ਆਉਣ। ਉਹ ਕਿਉਂ ਲੈ ਕੇ ਆਉਣ ਉਹ? ਇਸ ਕਰਕੇ ਇਸ ਤਰ੍ਹਾਂ ਫਿਰ ਸਫਰ ਕਰਦੇ ਨੇ ਉਹ ਲੋਕ ਜਿਹੜੇ ਇੱਕ ਛੋਟੀ ਜਿਹੀ ਸਮੱਸਿਆ ਡਿਪਰੈਸ਼ਨ, ਛੋਟੀ ਜਿਹੀ ਬਿਮਾਰੀ ਇੱਕ ਡਿਪਰੈਸ਼ਨ ਤੋਂ ਪੀੜਤ ਹੋ ਕੇ ਸਾਲਾਂ ਬੱਧੀ 14 ਸਾਲ ਦਾ ਬਨਵਾਸ ਕੱਟਿਆ ਇਸ ਪਰਿਵਾਰ ਨੇ, ਪੂਰੇ ਦੇ ਪੂਰੇ ਨੇ। ਇਹਦੇ ਦੋਨੇ ਭਰਾਵਾਂ ਨੇ ਕਮਾਈ ਕਰਨ ਦੇ ਬਾਵਜੂਦ, ਪੜ੍ਹੇ ਲਿਖੇ ਸੀ, ਕਮਾਉਂਦੇ ਸੀ, ਤਾਂ ਵੀ ਉਹਨਾਂ ਦੀਆਂ ਮੈਰਿਜਾਂ ਨਹੀਂ ਹੋਈਆਂ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਸੀ। ਰਿਸ਼ਤੇਦਾਰ ਮੁੱਖ ਮੋੜ ਜਾਂਦੇ ਆ, ਕਿਉਂਕਿ ਵਿਆਹ ਕਿਹਨੇ ਕਰਾਉਣੇ, ਰਿਸ਼ਤੇ ਕਿਹਨੇ ਕਰਾਉਣੇ ਹੁੰਦੇ ਆ, ਉਹ ਰਿਸ਼ਤੇਦਾਰਾਂ ਨੇ ਕਰਾਉਣੇ ਹੁੰਦੇ ਆ। ਤੇ ਜਦੋਂ ਰਿਸ਼ਤੇਦਾਰ ਹੀ ਮੁੱਖ ਮੋੜ ਜਾਣ ਫਿਰ ਕੌਣ ਖੜਦਾ ਭਰਾਵੋ ਸਾਥ ਨਾਲ? ਵਿਨੋਦ ਕੁਮਾਰ ਜੀ, ਕੋਈ ਤੁਹਾਡੇ ਇਹਦੇ ਮਾਮੇ, ਮਾਸੀਆਂ, ਭੂਆ, ਚਾਚੇ, ਤਾਏ ਕੋਈ ਆਉਂਦੇ ਆ?
ਸਭ ਖਤਮ।
ਹੈ ਜੀ, ਕੋਈ ਨਹੀਂ ਆਉਂਦਾ? ਕੋਈ ਰਿਸ਼ਤੇਦਾਰ ਵਿਆਹ ਸ਼ਾਦੀਆਂ ਤੇ ਇਕੱਠੇ ਹੁੰਦੇ ਹੋਵੋਗੇ ਸਾਂਝੇ ਥਾਵਾਂ ਤੇ? ਕਦੇ ਵੀ ਨਹੀਂ?
ਕੋਈ ਨਹੀਂ।
ਇਹ ਵੱਡੀ ਇਸ ਬਿਮਾਰੀ ਦੀ ਇੱਕ ਵਜ੍ਹਾ ਇਹ ਆ, ਜਿਹੜਾ ਵਿਨੋਦ ਕੁਮਾਰ ਜੀ ਨੇ ਸਿਰ ਹਿਲਾ ਕੇ ਕਿਹਾ ਨਾ ਵੀ ਕੋਈ ਨਹੀਂ, ਸਭ ਤੋਂ ਵੱਡੀ ਬਿਮਾਰੀ ਦਾ ਕਾਰਨ ਇਹ ਆ। ਜਦੋਂ ਆਪਣੇ ਹੀ ਭੱਜ ਜਾਣ ਛੱਡ ਕੇ ਤਾਂ ਫਿਰ ਕੌਣ ਬਚਾਊਗਾ ਭਾਈ? ਪਰ ਅੱਜ ਮੁਹੱਲੇ ਦੇ ਕੁਝ ਲੋਕਾਂ ਨੇ ਉਸ ਰਿਸ਼ਤੇਦਾਰੀ ਨੂੰ ਨਿਭਾਇਆ ਜਿਹੜੀ ਇਨਸਾਨੀਅਤ ਦੀ ਆ। ਉਸ ਖੂਨੀ ਰਿਸ਼ਤੇ ਤੋਂ ਉੱਪਰ ਉੱਠ ਕੇ, ਉਹ ਲਹੂ ਦੀਆਂ ਤੰਦਾਂ ਤੋਂ ਅੱਗੇ ਵੱਧ ਕੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਸਿੱਖਣੀ ਪੈਣੀ ਹੈ ਸਾਨੂੰ। ਬਾਕਸਰ ਸੀ ਬਾਈ ਵਿਨੋਦ ਕੁਮਾਰ ਜੀ, ਦੱਸਦੇ ਨੇ ਵੀ ਮੇਰਾ ਬੇਟਾ ਬਾਕਸਰ ਸੀ, ਬਹੁਤ ਵਧੀਆ, ਸਕੂਲ ਦੇ ਵਿੱਚ ਬਾਕਸਿੰਗ ਕਰਦਾ ਸੀ, ਇੰਗਲੈਂਡ 'ਚ ਜਾ ਕੇ ਵੀ ਬਾਕਸਿੰਗ ਕਰਦਾ ਰਿਹਾ। ਬੜੇ ਪੜ੍ਹਾਈ ਲਿਖਾਈ ਦੇ ਵਿੱਚ ਮਾਰਕੇ ਮਾਰੇ ਸੀਗੇ, ਪਰ ਅੱਜ ਸਭ ਕੁਝ ਮਿੱਟੀ ਹੋ ਗਿਆ। ਬਾਊ ਜੀ ਦੱਸਦੇ ਆ ਵੀ ਜਿਹੜੇ ਇਹਦੇ ਸਕੂਲ ਸਰਟੀਫਿਕੇਟ ਸੀ, ਸਕੂਲ ਤੋਂ ਲੈ ਕੇ ਕਾਲਜ ਤੱਕ, ਬਾਹਰਲੇ ਇੰਗਲੈਂਡ ਤੋਂ ਜਿਹੜੇ BBA ਦੇ ਸਰਟੀਫਿਕੇਟ, ਸਾਰੇ ਜਿੰਨੇ ਅਚੀਵਮੈਂਟ ਸੀ, ਇਹਨੇ ਰੂਮ ਦੇ ਵਿੱਚ ਟਾਇਲਟ ਕਰ ਦੇਣੀ, ਵਾਸ਼ਰੂਮ ਕਰ ਦੇਣੀ, ਉਹਦੇ ਉੱਤੇ ਘਸਾ ਦੇਣਾ ਫੜ ਕੇ। ਉਹ ਸਾਰੇ ਸਰਟੀਫਿਕੇਟ ਲੈਟਰੀਨ ਨਾਲ ਲਿਬੜ ਜਾਣੇ, ਗੰਦ ਨਾਲ ਲਿਬੜ ਜਾਣੇ, ਚੱਕ ਕੇ ਬਾਹਰ ਸੁੱਟ ਦੇਣੇ, ਉਹਨਾਂ ਨੂੰ ਅੱਗ ਲਾ ਦੇਣੀ। ਮਤਲਬ ਇਸੇ ਤਰ੍ਹਾਂ ਕੱਲੀ ਕੱਲੀ ਜ਼ਿੰਦਗੀ ਦੀ ਉਹ ਕਿਤਾਬ, ਕੱਲੀ ਕੱਲੀ ਜ਼ਿੰਦਗੀ ਦੀ ਉਹ ਪ੍ਰਾਪਤੀ ਐਦਾਂ ਨਸ਼ਟ ਕਰਤੀ ਪਿਛਲੇ 14.25 ਸਾਲਾਂ 'ਚ। ਇਹਦਾ ਜ਼ਿੰਮੇਵਾਰ ਕੌਣ ਆ? ਇਹ ਗਲਤੀ ਕਿਹਦੀ ਆ? ਕੀ ਕਸੂਰਵਾਰ ਵਿਨੋਦ ਕੁਮਾਰ ਜੀ ਨੇ, ਇਹ ਇਹਨਾਂ ਨੇ ਪਾਪ ਕੀਤਾ? ਕੀ ਕਸੂਰਵਾਰ ਰਾਹੁਲ ਜੀ ਆ, ਇਹਨੇ ਕੋਈ ਪਾਪ ਕੀਤਾ? ਜਾਂ ਇਹਦੇ ਦੋ ਭਰਾ ਨੇ ਰਾਹੁਲ ਦੇ, ਉਹਨਾਂ ਨੇ ਕੋਈ ਪਾਪ ਕੀਤਾ? ਜ਼ਿੰਮੇਵਾਰ ਕੌਣ ਆ? ਇਹ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਬਹੁਤ ਕੇਸ ਨੇ ਹੋਰ ਜਿਹੜੇ ਇਸ ਤਰ੍ਹਾਂ ਸਫਰ ਕਰ ਰਹੇ ਨੇ। ਪਰ ਸਾਡੀ ਅੱਜ ਬੇਨਤੀ ਆ ਆਮ ਲੋਕਾਂ ਨੂੰ, ਆਂਢ ਗੁਆਂਢ ਦੇ ਉਹਨਾਂ ਭੈਣਾਂ ਭਰਾਵਾਂ ਨੂੰ ਜਿਹੜੇ ਬਿਲਕੁਲ ਨਾਲ ਨੇੜੇ ਦੇ ਘਰਾਂ 'ਚ ਰਹਿੰਦੇ ਆ, ਤੁਸੀਂ ਇੱਕ ਦੂਜੇ ਦੀ ਬਾਂਹ ਫੜਨੀ ਸਿੱਖੀ ਹੈ। ਰਿਸ਼ਤੇਦਾਰ ਹੁਣ ਤੁਹਾਨੂੰ ਬਣਨਾ ਪੈਣਾ ਇੱਕ ਦੂਜੇ ਦੇ। ਤੇ ਅੱਜ ਰਾਹੁਲ ਵੀਰੇ ਦੇ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਤੇ ਵੀਰਾ ਠੀਕ ਹੋ ਜਾਵੇ, ਉੱਥੇ ਜਾ ਕੇ ਸਾਡੇ ਕੋਲੇ ਉੱਥੇ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਠੀਕ ਹੋ ਕੇ ਆਪਣੇ ਕੰਮ ਕਾਰ ਕਰਨ ਲੱਗੇ, ਮਿਹਨਤ ਕਰੇ, ਆਪਣੇ ਭੈਣਾਂ ਆਪਣੇ ਭਰਾਵਾਂ ਦੇ ਨਾਲ ਰਵੇ, ਉਹਨਾਂ ਦੇ ਵਿਆਹ ਹੋਣ।
ਮਨਜਿੰਦਰ ਆ ਜਾ।
ਰਿਸ਼ਤੇਦਾਰਾਂ ਨੂੰ ਸਾਡੀ ਬੇਨਤੀ ਇਹਨਾਂ ਦਿਆਂ ਨੂੰ ਵੀ ਭਰਾਵੋ, ਤੁਸੀਂ ਮਾੜੀ ਮੋਟੀ ਹੁਣ ਤਾਂ ਜ਼ਿੰਮੇਵਾਰੀ ਚੱਕੋ, ਕੋਈ ਨਾਲ ਆ ਕੇ ਖੜੋ ਇਹਨਾਂ ਦੇ। ਦੇਖੋ, ਅਸੀਂ ਸੰਭਾਲ ਵੀ ਕਰ ਲਾਂਗੇ ਉੱਥੇ, ਤੁਸੀਂ ਸਿਰਫ ਬਸ ਕੋਲੇ ਰਹਿਣਾ ਨਾਲ, ਹੈ ਨਾ?
ਵੀਰੇ, ਆ ਜਾਓ ਉੱਪਰ।
ਠੀਕ ਹੈ
ਨਹੀਂ ਭੈਣੇ, ਹਾਂ, ਕੋਈ ਟੈਨਸ਼ਨ ਨਾ ਲਓ, ਜੇ ਤੁਹਾਡੀ ਕੋਈ ਮੈਡੀਸਿਨ ਚੱਲਦੀ ਹੈ ਉੱਥੇ ਚੈੱਕਅਪ ਹੋ ਜਾਊਗਾ ਸਾਰਾ, ਹਨਾ?
ਕੋਈ ਗੱਲ ਨਹੀਂ, ਜਿਵੇਂ ਜਿਵੇਂ ਕੋਈ ਗੱਲ ਨਹੀਂ, ਮੈਂ ਲੈ ਕੇ ਆਉਂਦਾ।
ਆਹ ਸਾਡੇ ਰਿਤਿਕ ਆ ਮੁੰਡਾ, ਇੱਥੇ ਨੇੜੇ ਹੀ ਰਹਿੰਦਾ ਤੁਹਾਡੇ। ਰਿਤਿਕ, ਕਿੱਥੇ ਰਹਿੰਦਾ ਤੂੰ?
ਆਪਾਂ ਜੀ ਸੁੰਦਰ ਨਗਰ।
ਅੱਛਾ ਅੱਛਾ
ਸੁੰਦਰ ਨਗਰ ਰਹਿੰਦਾ ਵੀਰਾ। ਇਹ ਸਾਡਾ ਵਲੰਟੀਅਰ ਆ, ਟੀਮ ਮੈਂਬਰ ਆ ਇਹ।
ਅੱਛਾ ਜੀ।
ਤੇ ਕੋਈ ਗੱਲ ਨਹੀਂ, ਜੇ ਕੋਈ ਜ਼ਰੂਰਤ ਵੀ ਹੋਇਆ ਕਰੂ, ਇੱਧਰ ਨੂੰ ਆਉਣਾ ਹੋਊਗਾ, ਇਹ ਛੱਡ ਜਿਆ ਕਰੂ ਘਰੇ, ਲੈ ਆਇਆ ਕਰੂ। ਠੀਕ ਹੈ ਜੀ ਭੈਣ ਜੀ, ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਮੁਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਆ।
ਹਾਂਜੀ,
ਤੇ ਰਾਹੁਲ ਕੁਮਾਰ ਸ਼ੈਲੀ ਵੀਰ ਸਾਡੇ ਨਾਲ ਜਾ ਰਿਹਾ, waheguru ਕਿਰਪਾ ਕਰੇ ਇਹਦਾ ਚੈੱਕਅਪ ਹੋਵੇ ਸਾਰਾ, ਠੀਕ ਹੋ ਕੇ ਵੀਰਾ ਜੌਬ ਤੇ ਲੱਗੇ, ਵਧੀਆ ਨੌਕਰੀ ਕਰੇ ਕੋਈ।
ਆ ਜਾਂਦੇ ਆ ਤੁਸੀਂ। ਠੀਕ ਹੈ, ਨਾਲ ਜਾਣਾ ਪੈਣਾ ਇੱਕ ਵਾਰੀ।
ਹੈ ਵੀਰੇ, ਤੂੰ ਵੀ ਇਹੀ ਚਾਹੁੰਦਾ ਨਾ? ਹਾਂ, ਵੈਰੀ ਗੁੱਡ, ਵੈਰੀ ਕੋਲ। ਆਪਾਂ ਠੀਕ ਹੋ ਕੇ ਆਉਣਾ ਉੱਥੋਂ, ਠੀਕ ਆ? ਹਾਂ, ਘਬਰਾਉਣਾ ਨਹੀਂ, ਘਬਰਾਉਣਾ ਨਹੀਂ। ਬੋਲੇ ਸੋ ਨਿਹਾਲ।